ਅਸੀਂ ਇਹ ਦੇਖੀਏ ਕਿ ਸਰੀਰ ਨੂੰ ਜੋ ਸਵੇਰ ਦਿੱਤਾ, ਉਹੀ ਸਾਰਾ ਦਿਨ ਕੰਮ ਕਰਨਾ। ਜਿੱਦਾਂ ਕਿ ਜਦੋਂ ਇੱਕ ਫਸਟ ਇੰਪ੍ਰੈਸ਼ਨ ਹੁੰਦਾ, ਉਹੀ ਲਾਸਟ ਤੱਕ ਚੱਲਦਾ। ਇਹਦੇ ਸਾਡਾ ਸਰੀਰ ਆ, ਇਹਨੂੰ ਚੱਲਣ ਲਈ ਪ੍ਰੋਟੀਨ ਦੀ ਜ਼ਰੂਰਤ ਆ। ਪ੍ਰੋਟੀਨ ਵਾਲਾ ਜਿਹੜਾ ਖਾਣਾ ਆ, ਉਹਦੇ ਵਿੱਚ ਅਸੀਂ ਆਪਣੀ ਲੋੜ ਦੇ ਹਿਸਾਬ ਦੇ ਨਾਲ ਜੋ ਖਾਣਾ ਚਾਹੀਦਾ ਉਹ ਨਹੀਂ ਖਾ ਰਹੇ, ਜੋ ਢਿੱਡ ਨੂੰ ਸਾਨੂੰ ਜ਼ਰੂਰੀ ਆ ਉਹ ਖਾ ਰਹੇ। ਤਾਂ ਇੱਕ ਬਾਈਕ ਨੂੰ ਚੱਲਣ ਲਈ ਫਿਊਲ ਦੀ ਜ਼ਰੂਰਤ ਆ, ਤੇਲ ਦੀ ਜ਼ਰੂਰਤ ਆ। ਟੈਂਕੀ ਦੇ ਵਿੱਚ ਡੀਜ਼ਲ ਪੈਟਰੋਲ ਹੋਊਗਾ, ਸਾਡਾ ਇੰਜਨ ਸਟਾਰਟ ਹੋਊਗਾ ਤੇ ਇੰਜਨ ਸਟਾਰਟ ਹੋਊਗਾ ਤਾਂ ਉਹ ਆਪਣੀ ਮੰਜ਼ਿਲ ਤੇ ਤੁਹਾਨੂੰ ਪਹੁੰਚਾਊਗਾ। ਇਹਦੇ ਸਾਡਾ ਸਰੀਰ ਆ, ਸਰੀਰ ਨੂੰ, ਬਾਡੀ ਨੂੰ ਜ਼ਰੂਰੀ ਆ ਪ੍ਰੋਟੀਨ। ਪ੍ਰੋਟੀਨ ਦੇ ਸੋਰਸਸ ਲੱਭਣੇ ਸਾਡੀ ਚੋਇਸ ਹੈ। ਵੈਜ, ਨਾਨ ਵੈਜ ਜਾਂ ਅਸੀਂ ਚਿਕਨ, ਅੰਡੇ, ਦਾਲਾਂ ਜਾਂ ਅਸੀਂ ਸਪਲੀਮੈਂਟ ਤੇ ਹੋਣੇ, ਸਾਡੀ ਚੋਇਸ ਆ। ਪਰ ਅਸੀਂ ਜਿਹੜਾ ਸਰੀਰ ਆ, ਉਹਨੂੰ ਉਹਦੇ ਹਿਸਾਬ ਦਾ ਜਿਹੜਾ ਪ੍ਰੋਟੀਨ ਫੂਡ ਆ ਉਹ ਦੇਣਾ। ਆਪਣੇ ਬ੍ਰੇਨ ਨੂੰ ਆਪਣੇ ਹਿਸਾਬ ਨਾਲ ਚਲਾਓ। ਤੁਸੀਂ ਸਾਹਮਣੇ ਵਾਲੇ ਦੀ ਜਦੋਂ ਜ਼ਰੂਰਤ ਦੇ ਹਿਸਾਬ ਨਾਲ ਚਲਾਉਂਦੇ, ਉੱਥੇ ਤੁਹਾਡੀ ਨਾ ਤਾਂ ਡਾਈਟ ਨੇ ਕੰਮ ਕਰਨਾ, ਨਾ ਹੀ ਤੁਹਾਡੀ ਸੋਚ ਤੁਹਾਡੇ ਤੇ ਹੀ ਹਾਵੀ ਹੋ ਰਹੀ। ਲਾਈਕ ਇੱਕ ਮੋਬਾਈਲ ਜਦੋਂ ਓਵਰ ਐਪ ਨਾਲ ਖੁੱਲ ਜਾਂਦਾ ਹੈ, ਇੱਕ ਲੈਪਟਾਪ 'ਚ ਜ਼ਿਆਦਾ ਡਾਟਾ ਸੇਵ ਹੋ ਜਾਂਦਾ, ਉਹਦੀ ਰੈਮ ਜਿਹੜੀ ਆ ਉਹ ਸਲੋ ਹੋ ਜਾਂਦੀ ਆ, ਫਿਰ ਉਹਨੂੰ ਰੀਸਟਾਰਟ ਕਰਦੇ, ਫਿਰ ਚੱਲਦਾ। ਇੱਦਾਂ ਸਾਡਾ ਬ੍ਰੇਨ ਆ। ਪਹਿਲਾਂ ਲੋਕਾਂ ਦੇ ਵਿੱਚ ਸਟ੍ਰੈਸ ਦੀ ਭਾਵਨਾ ਕਿਉਂ ਘੱਟ ਸੀ? ਕਿਉਂਕਿ ਅਸੀਂ ਜਿਹੜੀਆਂ ਨੈਗੇਟਿਵ ਚੀਜ਼ਾਂ ਆ ਉਹ ਨਾ ਸ਼ੇਅਰ ਕਰਦੇ ਸੀ, ਨਾ ਪੋਜ਼ਿਟਿਵ ਸ਼ੇਅਰ ਕਰਦੇ ਸੀ। ਕਿਸੇ ਨੂੰ ਮਿਲਦੇ ਸੀ ਤਾਂ ਪਤਾ ਲੱਗਦਾ ਸੀ। ਅੱਜ ਸੋਸ਼ਲ ਮੀਡੀਆ ਤੇ ਜੋ ਚੰਗਾ ਆ, ਮੰਨ ਲਓ ਮੈਂ ਕਿਤੇ ਬਾਹਰ ਘੁੰਮਣ ਗਿਆ, ਮੈਂ ਉਹਦੀਆਂ ਫੋਟੋ ਪਾਈਆਂ, ਮੈਨੂੰ ਕੋਈ ਅਚੀਵਮੈਂਟ ਹੋਈ, ਮੈਂ ਉਹਦੀਆਂ ਫੋਟੋ ਪਾਈਆਂ। ਜਿੰਨਾ ਜਿੰਨਾ ਪੋਜ਼ਿਟਿਵ ਪੋਜ਼ਿਟਿਵ ਹੋਇਆ, ਮੈਂ ਵਧੀਆ ਕਾਰ ਖਰੀਦੀ, ਮੈਂ ਉਹਦੀ ਫੋਟੋ ਪਾਈ। ਮੈਂ ਨੈਗੇਟਿਵ ਦੀ ਤਾਂ ਫੋਟੋ ਨਹੀਂ ਪਾਈ। ਮੈਂ ਕਾਰ ਲੋਨ ਤੇ ਲਈ, ਮੈਂ ਉਹ ਦੱਸਿਆ ਹੀ ਨਹੀਂ। ਮੈਂ ਉਹਦਾ ਇੱਕ ਜਿਹੜਾ ਪੋਜ਼ਿਟਿਵ ਪੱਖ ਆ ਉਹ ਸਾਂਝਾ ਕਰਤਾ। ਜਦੋਂ ਪੋਜ਼ਿਟਿਵ ਪੱਖ ਤੁਹਾਨੂੰ ਉੱਥੇ ਕੋਈ ਬੰਦਾ ਬੈਠਾ ਫੋਲੋ ਕਰ ਰਿਹਾ, ਕੋਈ ਦੇਖ ਰਿਹਾ, ਉਹ ਕਹਿੰਦਾ ਯਾਰ ਇਹਦੀ ਲਾਈਫ ਬੜੀ ਵਧੀਆ, ਮੇਰੀ ਕਦੋਂ ਹੋਊਗੀ?
On Point Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇੱਕ ਨਵਾਂ ਹੈਲਥ ਸ਼ੋਅ ਸ਼ੁਰੂ ਕੀਤਾ ਜਾ ਰਿਹਾ ਜਿਹਦਾ ਮੰਤਵ ਤੁਹਾਡੀ ਸਿਹਤ ਹੈ। ਤੰਦਰੁਸਤੀ ਜੀਵਨ ਦਾ ਆਧਾਰ ਹੈ ਤੇ ਜੇ ਸਾਡਾ ਜੀਵਨ ਹੀ ਤੰਦਰੁਸਤ ਹੋਏਗਾ ਤੇ ਬਾਕੀ ਕੰਮ ਅਸੀਂ ਸਹਿਜੇ ਹੀ ਕਰ ਲਵਾਂਗੇ। ਖਾਸ ਕਰਕੇ ਜਦੋਂ ਯੂਥ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਉਸ ਯੂਥ ਨੂੰ ਕਰਨਾ ਪੈ ਰਿਹਾ ਤੇ ਸਭ ਤੋਂ ਵੱਡੀ ਸਮੱਸਿਆ ਕਿ ਅੱਜ ਦਾ ਜਿਹੜਾ ਯੂਥ ਹੈ ਉਹ ਹੈਲਦੀ ਫੀਲ ਨਹੀਂ ਕਰਦਾ, ਅਨਹੈਲਦੀ ਫੀਲ ਕਰਦਾ। ਸੋ ਇਸੇ ਵਿਸ਼ੇ ਦੇ ਉੱਤੇ ਸਾਡੀ ਪਹਿਲੀ ਹੈਲਥ ਟਾਕ ਜਿਹੜੀ ਹੈ ਉਹ ਹੋਣ ਜਾ ਰਹੀ ਹੈ ਤੇ ਮੇਰੇ ਨਾਲ ਇਸ ਗੱਲ ਬਾਰੇ ਝਾਤ ਪਾਉਣਗੇ ਡਾਕਟਰ ਹਰਮਿੰਦਰ ਦੁੱਲੋਵਾਲ, ਜੋ ਸਟੂਡੀਓ 'ਚ ਹਾਜ਼ਰ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
ਵਿਦਿਆਰਥੀਆਂ ਦੀ ਜਦੋਂ ਗੱਲ ਕਰਦੇ ਹਾਂ, ਯੰਗ ਐਨਰਜੀ, ਯੰਗ ਬਲੱਡ, ਜਿੱਦਾਂ ਹੀ ਕੈਂਪਸ 'ਚ ਐਂਟਰ ਹੁੰਦੇ ਆ, ਕਈ ਚਿਹਰੇ ਇਦਾਂ ਦੇ ਜਿਹੜੇ ਬੜੇ ਹਸੂ ਹਸੂ ਕਰਦੇ, ਖੁਸ਼ ਹੁੰਦੇ ਚਿਹਰੇ ਇੱਥੇ ਆਉਂਦੇ ਆ, ਪਰ ਬਹੁਤ ਸਾਰੇ ਚਿਹਰੇ ਇਦਾਂ ਦੇ ਜਿਹੜੇ ਕੈਂਪਸ ਐਂਟਰ ਹੁੰਦੇ ਮੁਰਝਾਏ ਰਹਿੰਦੇ ਆ, ਐਨਰਜੀ ਲੈਵਲ ਨਹੀਂ ਰਹਿੰਦਾ। ਕੀ ਰੀਜ਼ਨ ਹੈ ਕਿ ਜਿਹੜਾ ਅੱਜ ਦੇ ਜਿਹੜੇ ਬੱਚੇ ਨੇ ਯੰਗ ਏਜ ਦੇ ਵਿੱਚ ਹੀ ਉਹ ਕਿਤੇ ਨਾ ਕਿਤੇ ਲੋ ਐਨਰਜੀ ਜਿਹੜੀ ਆ ਉਹ ਫੀਲ ਕਰਦੇ ਆ?
ਦੇਖੋ, ਬੱਚਿਆਂ ਦੇ ਵਿੱਚ ਚਾਹੇ ਐਨਰਜੀ ਲੋ ਹੋਵੇ, ਚਾਹੇ ਵੱਡਿਆਂ ਦੇ ਵਿੱਚ ਐਨਰਜੀ ਲੋ ਹੋਵੇ, ਐਨਰਜੀ ਲੋ ਹੋਣ ਦਾ ਕਾਰਨ ਸਭ ਤੋਂ ਪਹਿਲਾਂ ਇਹ ਹੁੰਦਾ ਕਿ ਸਾਡਾ ਖਾਣ ਪੀਣ। ਸਾਡਾ ਜਿਹੜਾ ਖਾਣ ਪੀਣ ਆ ਬੱਚਿਆਂ ਦਾ, ਉਹ ਆਪਣੇ ਵੱਲੋਂ ਤੇ ਬਹੁਤ ਵਧੀਆ, ਬਹੁਤ ਤੰਦਰੁਸਤ ਭੋਜਨ ਕਰਦੇ ਆ ਤੇ ਉਹ ਭੋਜਨ ਦੇ ਵਿੱਚ ਜੋ ਉਹਨਾਂ ਦੇ ਸਰੀਰ ਨੂੰ ਚਾਹੀਦਾ ਆ, ਉਹ ਨਹੀਂ ਦੇ ਪਾਉਂਦੇ। ਆਪਣੇ ਵੱਲੋਂ ਪੇਟ ਭਰਦੇ ਆ, ਪਰ ਪੇਟ ਭਰਨਾ ਜ਼ਰੂਰੀ ਨਹੀਂ ਹੈਗਾ ਜਿੰਨਾ ਜ਼ਰੂਰੀ ਆ ਤੁਹਾਡੇ ਸਰੀਰ ਨੂੰ ਪ੍ਰੋਟੀਨ, ਵਿਟਾਮਿਨ, ਮਿਨਰਲ, ਕਾਰਬੋਹਾਈਡਰੇਟ। ਹੁਣ ਜਦੋਂ ਸਵੇਰ ਉੱਠਦਾ ਬੱਚਾ, ਉਹ ਸਵੇਰ ਉੱਠਦੇ ਆ, ਉਹਨੂੰ ਘਰ ਦੇ ਵਿੱਚ ਉਹਦੇ ਮਦਰ ਫਾਦਰ ਬੜੇ ਪਿਆਰ ਦੇ ਨਾਲ ਚਾਹ ਦਾ ਕੱਪ ਦਿੰਦੇ ਜਾਂ ਦੁੱਧ ਦਾ ਕੱਪ ਦਿੰਦੇ ਆ ਤੇ ਨਾਲ ਆਉਣ ਲੱਗਿਆ ਉਹ ਆਪਣੀ ਲੋੜ ਅਨੁਸਾਰ ਰੋਟੀ ਜਾਂ ਆਉਣ ਲੱਗਿਆ ਕੋਈ ਪਰੌਂਠੀ, ਉਹ ਖਾਣਾ ਪੈਕ ਕਰ ਲੈਂਦੇ ਆ।
ਕੋਈ ਵੀ ਖਾਣਾ ਜਿਹੜਾ ਪੈਕ ਕਰ ਲੈਂਦੇ ਆ।
ਪਰ ਅਸੀਂ ਇਹ ਦੇਖੀਏ ਕਿ ਸਰੀਰ ਨੂੰ ਜੋ ਸਵੇਰ ਦਿੱਤਾ, ਉਹੀ ਸਾਰਾ ਦਿਨ ਕੰਮ ਕਰਨਾ। ਜਿੱਦਾਂ ਕਿ ਜਦੋਂ ਇੱਕ ਫਸਟ ਇੰਪ੍ਰੈਸ਼ਨ ਹੁੰਦਾ, ਉਹੀ ਲਾਸਟ ਤੱਕ ਚੱਲਦਾ। ਇਹਦੇ ਸਾਡਾ ਸਰੀਰ ਆ, ਇਹਨੂੰ ਚੱਲਣ ਲਈ ਪ੍ਰੋਟੀਨ ਦੀ ਜ਼ਰੂਰਤ ਆ। ਪ੍ਰੋਟੀਨ ਦੀ ਗੱਲ ਕਰਦੇ ਆ ਤੇ ਕਈ ਵਾਰੀ ਸਾਡੇ ਮਨ 'ਚ ਥਾਟ ਆਉਂਦਾ ਹੈ ਪ੍ਰੋਟੀਨ ਵਾਲਾ ਡੱਬਾ, ਜਿਹਨੂੰ ਅਸੀਂ ਪ੍ਰੋਟੀਨ ਸਪਲੀਮੈਂਟ ਕਹਿੰਦੇ। ਨਹੀਂ, ਉੱਥੇ ਸਾਨੂੰ ਜ਼ਰੂਰਤ ਆ ਪ੍ਰੋਟੀਨ ਵਾਲੇ ਖਾਣੇ ਦੀ। ਪ੍ਰੋਟੀਨ ਵਾਲਾ ਜਿਹੜਾ ਖਾਣਾ ਆ, ਉਹਦੇ ਵਿੱਚ ਅਸੀਂ ਆਪਣੀ ਲੋੜ ਦੇ ਹਿਸਾਬ ਦੇ ਨਾਲ ਜੋ ਖਾਣਾ ਚਾਹੀਦਾ ਉਹ ਨਹੀਂ ਖਾ ਰਹੇ, ਜੋ ਢਿੱਡ ਨੂੰ ਸਾਨੂੰ ਜ਼ਰੂਰੀ ਆ ਉਹ ਖਾ ਰਹੇ। ਤਾਂ ਫਿਰ
ਉਹਦਾ ਇੱਕ ਕਾਰਨ ਹੈ, ਮੈਂ ਤੁਹਾਡੀ ਗੱਲ ਰੋਕ ਰਹੀ ਹਾਂ, ਉਹਦਾ ਇੱਕ ਕਾਰਨ ਹੈ ਕਿ ਖਾਸ ਕਰਕੇ ਜਦੋਂ ਤੁਸੀਂ ਗੱਲ ਕੀਤੀ ਕਿ ਪ੍ਰੋਟੀਨ ਦੀ, ਪ੍ਰੋਟੀਨ ਸਾਨੂੰ ਜ਼ਰੂਰੀ ਹੈ ਖਾਣਾ। ਬਹੁਤ ਸਾਰੇ ਬੱਚੇ ਜਿਹੜੇ ਆ ਉਹ ਇਹ ਨਹੀਂ ਸਮਝ ਪਾਉਂਦੇ ਜਾਂ ਲੋਕ ਜਿਹੜੇ ਆ ਉਹ ਇਹ ਨਹੀਂ ਸਮਝ ਪਾਉਂਦੇ ਕਿ ਪ੍ਰੋਟੀਨ ਮੇਰੇ ਸਰੀਰ ਲਈ ਪਹਿਲਾਂ ਤਾਂ ਇੰਪੋਰਟੈਂਟ ਕਿੰਨਾ ਆ ਤੇ ਇਹਨੂੰ ਅਗਰ ਮੈਂ ਆਪਣੀ ਬਾਡੀ ਦੇ ਵਿੱਚ ਭੇਜਣਾ ਆ ਤੇ ਉਹਦਾ ਸਹੀ ਟਾਈਮ ਜਿਹੜਾ ਕੀ ਹੈ, ਤਾਂ ਕਿ ਐਨਰਜੀ ਲੈਵਲ ਜਿਹੜਾ ਮੇਰਾ ਉਹ ਅਪ ਰਹੇ
ਪ੍ਰੋਟੀਨ ਪਹਿਲਾਂ ਜਦੋਂ ਅਸੀਂ ਕੋਈ ਵੀ ਪ੍ਰੋਡਕਟ ਯੂਜ਼ ਕਰਨਾ ਆ ਜਾਂ ਕੋਈ ਵੀ ਕੰਮ ਕਰਨਾ, ਉਹਦੇ ਵਿੱਚ ਸਾਨੂੰ ਜ਼ਰੂਰਤ ਹੁੰਦੀ ਆ ਵੀ ਉਹਦੀ ਅਹਿਮੀਅਤ ਕਿੰਨੀ ਆ। ਹੁਣ ਪ੍ਰੋਟੀਨ ਦੀ ਅਹਿਮੀਅਤ ਕਿੱਦਾਂ ਆ ਕਿ ਜਿੱਦਾਂ ਇੱਕ ਬਾਈਕ ਨੂੰ ਚੱਲਣ ਲਈ ਫਿਊਲ ਦੀ ਜ਼ਰੂਰਤ ਆ, ਤੇਲ ਦੀ ਜ਼ਰੂਰਤ ਆ, ਟੈਂਕੀ ਦੇ ਵਿੱਚ ਡੀਜ਼ਲ ਪੈਟਰੋਲ ਹੋਊਗਾ, ਸਾਡਾ ਇੰਜਨ ਸਟਾਰਟ ਹੋਊਗਾ ਤੇ ਇੰਜਨ ਸਟਾਰਟ ਹੋਊਗਾ ਤਾਂ ਉਹ ਆਪਣੀ ਮੰਜ਼ਿਲ ਤੇ ਤੁਹਾਨੂੰ ਪਹੁੰਚਾਊਗਾ। ਇਹਦੇ ਸਾਡਾ ਸਰੀਰ ਆ, ਸਰੀਰ ਨੂੰ, ਬਾਡੀ ਨੂੰ ਜ਼ਰੂਰੀ ਆ ਪ੍ਰੋਟੀਨ। ਪ੍ਰੋਟੀਨ ਦੇ ਸੋਰਸਸ ਲੱਭਣੇ ਸਾਡੀ ਚੋਇਸ ਹੈ, ਵੈਜ, ਨਾਨ ਵੈਜ ਜਾਂ ਅਸੀਂ ਚਿਕਨ, ਅੰਡੇ, ਦਾਲਾਂ ਜਾਂ ਅਸੀਂ ਸਪਲੀਮੈਂਟ ਤੇ ਹੋਣੇ, ਸਾਡੀ ਚੋਇਸ ਆ। ਪਰ ਅਸੀਂ ਜਿਹੜਾ ਸਰੀਰ ਆ ਉਹਨੂੰ ਉਹਦੇ ਹਿਸਾਬ ਦਾ ਜਿਹੜਾ ਪ੍ਰੋਟੀਨ ਫੂਡ ਆ ਉਹ ਦੇਣਾ। ਹੁਣ ਜਦੋਂ ਤੁਸੀਂ ਪ੍ਰੋਟੀਨ ਫੂਡ ਦਿੰਦੇ ਆ, ਉਹਦੇ ਵਿੱਚ ਤੁਹਾਡਾ ਸਰੀਰ ਇੱਕ ਮੈਟਾਬੋਲਿਜ਼ਮ ਨਾਲ ਚੱਲਦਾ। ਮੈਟਾਬੋਲਿਜ਼ਮ ਕੀ ਆ? ਜਿਹੜਾ ਤੁਹਾਨੂੰ ਸਾਰਾ ਦਿਨ ਐਕਟਿਵ ਰੱਖਦਾ। ਹੋਰ ਈਜ਼ੀ ਲੈਂਗੁਏਜ 'ਚ ਗੱਲ ਕਰਾਂ ਤਾਂ ਮੈਟਾਬੋਲਿਜ਼ਮ ਜੋ ਤੁਸੀਂ ਖਾਂਦੇ ਆ, ਜੋ ਪੀਂਦੇ ਆ, ਉਹਨੂੰ ਪਚਾਉਣ ਵਾਲਾ ਇੱਕ ਅੰਦਰੂਨੀ ਸਿਸਟਮ, ਇੱਕ ਅੰਦਰੂਨੀ ਅੰਗ ਕਹਿ ਸਕਦੇ ਉਹਨੂੰ। ਉਹ ਜਿੰਨਾ ਫਾਸਟ ਹੋਊਗਾ, ਉਨਾ ਹੀ ਤੁਹਾਡੀ ਬਾਡੀ ਜਿਹੜੀ ਆ ਐਕਟਿਵ ਰਹੂਗੀ, ਉਨਾ ਹੀ ਉਹ ਜ਼ਿਆਦਾ ਰਿਐਕਟ ਕਰੂਗੀ, ਉਨਾ ਹੀ ਉਹ ਤੁਹਾਨੂੰ ਐਨਰਜੈਟਿਕ ਫੀਲ ਕਰਵਾਊਗੀ।
ਐਕਟਿਵ ਰਹੂਗੀ।
ਹੁਣ ਜੋ ਤੁਸੀਂ ਸਵੇਰੇ ਦਿੱਤਾ ਕਾਰਬੋਹਾਈਡਰੇਟ ਦਾ ਸੋਰਸ, ਰੋਟੀ ਦੇਤੀ, ਚੌਲ ਦੇਤੇ ਜਾਂ ਪਰੌਂਠੇ ਦੇਤੇ, ਉਹ ਤੁਹਾਡੀ ਬਾਡੀ ਦਾ ਜਿਹੜਾ ਕਾਰਬੋਹਾਈਡਰੇਟ ਆ ਉਹ ਤੁਹਾਡੀ ਬਾਡੀ ਦਾ ਇਨਸੂਲਿਨ ਬਣਾਉਣ ਵੱਲ ਚਲੇ ਜਾਂਦਾ। ਫਿਰ ਬੱਚਿਆਂ ਨੂੰ ਸੁਸਤੀ ਮਹਿਸੂਸ ਹੁੰਦੀ ਆ, ਫਿਰ ਬੱਚਿਆਂ ਨੂੰ ਇਨਡਾਈਜੈਸ਼ਨ ਵਰਗੀਆਂ ਪ੍ਰੋਬਲਮ
ਜੀ, ਮੈਂ ਮਤਲਬ ਜੇ ਤੁਹਾਡੀ ਗੱਲ ਚੋਂ ਸਮਝਾਂ ਕਿ ਅਗਰ ਬੱਚੇ ਨੂੰ ਪੂਰੇ ਦਿਨ ਦੇ ਜਾਂ ਕਿਸੇ ਨੂੰ ਵੀ ਸੁਸਤੀ ਮਹਿਸੂਸ ਹੁੰਦੀ ਆ, ਉਹ 'ਚ ਬਹੁਤ ਵੱਡਾ ਹਿੱਸਾ ਇਸ ਚੀਜ਼ ਦਾ ਕਿ ਉਹ ਜ਼ਿਆਦਾ ਆਪਣੇ ਸਰੀਰ ਨੂੰ ਰੋਟੀ ਜਿਹੜੀ ਆ ਉਹ ਕੰਟੀਨਿਊਸਲੀ ਦੇ ਰਿਹਾ।
ਰੋਟੀ ਖਾਣੀ ਮਾੜੀ ਗੱਲ ਨਹੀਂ, ਜ਼ਰੂਰੀ ਆ, ਪਰ ਕਿਸ ਟਾਈਮ ਜ਼ਰੂਰੀ ਆ? ਸਵੇਰੇ ਪਹਿਲਾਂ ਪ੍ਰੋਟੀਨ ਵਾਲੀ ਚੀਜ਼ਾਂ ਦੀ ਵਰਤੋਂ ਕਰਨੀ ਆ। ਪ੍ਰੋਟੀਨ ਵਾਲੇ ਫੂਡ ਦੇ ਵਿੱਚ ਤੁਸੀਂ ਐਗ, ਚਿਕਨ, ਦਾਲਾਂ ਜਾਂ ਬਦਾਮ, ਅਖਰੋਟ, ਕਾਜੂ, ਪਿਸਤਾ, ਇਹਨਾਂ ਦੇ ਵਿੱਚੋਂ ਕੋਈ ਚੀਜ਼ ਦੇ ਸਕਦੇ, ਪਨੀਰ, ਸੋਇਆਬੀਨ, ਇਹ ਚੀਜ਼ ਅਸੀਂ ਦੇ ਸਕਦੇ ਆ। ਇਹ ਤਾਂ ਆ ਗਿਆ ਸਾਡਾ ਫੂਡ ਦਾ ਏਰੀਆ ਛੋਟਾ ਜਿਹਾ। ਉਸ ਤੋਂ ਵੀ ਜ਼ਰੂਰੀ ਜਿਹੜੀ ਅਸੀਂ ਇੱਕ ਜ਼ਰੂਰੀ ਹੋਰ ਗੱਲ ਕਰਨੀ ਆ ਕਿ ਫੂਡ ਤੇ ਜ਼ਰੂਰੀ ਹੈ ਹੀ ਹੈ, ਕੁਝ ਇਦਾਂ ਦਾ ਦਿਮਾਗੀ ਸਟ੍ਰੈਸ ਵੀ ਆ ਜਿਹੜਾ ਸਾਨੂੰ ਰੋਜ਼ ਐਨਰਜੀ ਲੋ ਤੇ ਮਹਿਸੂਸ ਕਰਾਉਂਦਾ ਹੈ, ਲੋ।
ਇਹ ਇੱਕ ਹੋਰ ਜਿਹੜਾ ਸੈਂਸਿਟਿਵ ਇਸ਼ੂ ਇਹ ਹੈ, ਖਾਸ ਕਰਕੇ ਜੇ ਜਿਹੜੀ ਅਸੀਂ ਇਸ ਹੈਲਥ ਟਾਕ ਦੇ ਵਿੱਚ ਗੱਲ ਕਰਨਾ ਚਾਹੁੰਦੇ ਆ, ਇੱਕ ਵੱਡਾ ਜਿਹੜਾ ਇੱਕ ਰੇਂਜ ਹੈ ਜਾਂ ਕਿ ਤਬਕਾ ਹੈਗਾ ਆ ਉਹਨਾਂ ਯੰਗ ਲੋਕਾਂ ਦਾ, ਉਹ ਚਾਹੇ ਮਤਲਬ ਇੱਕ ਆਮ ਇਨਸਾਨ ਹੈ, ਚਾਹੇ ਉਹ ਸਟੂਡੈਂਟ ਨੇ, ਚਾਹੇ ਉਹ ਟੀਚਰ ਨੇ ਜਾਂ ਕੋਈ ਵੀ ਬੰਦਾ ਆ, ਐਨਰਜੀ ਜਿਹੜੀ ਲੋ ਰਹਿੰਦੀ, ਜਦੋਂ ਉਹਨੂੰ ਪੁੱਛਿਆ ਜਾਂਦਾ ਤੇ ਪਹਿਲਾਂ ਤਾਂ ਕਹਿੰਦਾ ਮੈਨੂੰ ਕੋਈ ਦਿੱਕਤ ਨਹੀਂ ਹੈ, ਮੈਂ ਕੋਈ ਸੋਚਦਾ ਹੀ ਨਹੀਂ ਆ, ਮੇਰੀ ਐਨਰਜੀ ਵੈਸੇ ਹੀ ਲੋ ਹੈ। ਜਾਂ ਜੇ ਅਸੀਂ ਉਹਨਾਂ ਖਾਣੇ ਦੀ ਗੱਲ ਕਰੀਏ, ਨਾ ਤਾਂ ਉਹ ਖਾਣੇ ਨੂੰ ਇਹਦਾ ਰੀਜ਼ਨ ਮੰਨਦਾ, ਨਾ ਉਹ ਸਟ੍ਰੈਸ ਨੂੰ ਇਹਦਾ ਰੀਜ਼ਨ ਮੰਨਦਾ।
ਸਟ੍ਰੈਸ ਕਿਉਂ ਨਹੀਂ ਹੈਗਾ? ਸਟ੍ਰੈਸ ਹੈ ਆ। ਕਿਸੇ ਚੀਜ਼ ਤੇ ਓਵਰ ਸੋਚਣਾ, ਬਾਰ-ਬਾਰ ਸੋਚਣਾ ਤੁਹਾਡੇ ਲਈ ਸਟ੍ਰੈਸ ਦਾ ਕਾਰਨ ਬਣਦਾ। ਫੋਰ ਐਗਜ਼ਾਮਪਲ, ਅਸੀਂ ਦੇਖਦੇ ਹਾਂ ਕਿ ਇੱਕ ਬੱਚਾ ਹੈ ਕਿਸੇ ਵੀ ਘਰ ਜਾਂ ਸਾਡੇ ਘਰ 'ਚ ਇੱਕ ਛੋਟਾ ਬੱਚਾ ਹੈ 4-5 ਸਾਲ ਦਾ, ਅਸੀਂ ਦੇਖਦੇ ਹਾਂ ਉਹ ਬੱਚਾ ਐਨਰਜੈਟਿਕ ਰਹਿੰਦਾ, ਸਾਰਾ ਦਿਨ ਐਨਰਜੀ 'ਚ ਐਕਟਿਵ ਰਹਿੰਦਾ, ਤੇ ਉਹ ਰੋਟੀ ਵੀ ਕਿੰਨੀ ਖਾਂਦਾ ਜਾਂ ਫੂਡ ਵੀ ਕਿੰਨਾ ਖਾਂਦਾ? ਇੱਕ ਤੋਂ ਦੋ ਰੋਟੀ ਖਾਂਦਾ ਉਹ ਸਾਰੇ ਦਿਨ 'ਚ। ਉਹ ਐਨਰਜੀ 'ਚ ਕਿਉਂ ਰਹਿੰਦਾ? ਇੱਕ ਵੱਡੇ ਬੰਦੇ ਜਿੰਨਾ ਫੂਡ ਨਹੀਂ ਖਾਂਦਾ, ਵੱਡੇ ਬੰਦੇ ਜਿੰਨਾ ਪਾਣੀ, ਦੁੱਧ, ਦਹੀਂ ਇੰਨਾ ਨਹੀਂ ਖਾਂਦਾ।
ਹਰ ਚੀਜ਼ ਦੀ ਇਨਟੇਕ ਘੱਟ ਹੈ ਉਹਦੀ।
ਬਹੁਤ ਘੱਟ ਫੂਡ ਆ। ਬੱਚਾ ਐਨਰਜੈਟਿਕ ਕਿਉਂ ਰਹਿੰਦਾ? ਬੱਚਾ ਊਰਜਾਵਾਨ ਕਿਉਂ ਮਹਿਸੂਸ ਕਰਦਾ ਹੈ? ਕਿਉਂਕਿ ਉਹ ਕਿਸੇ ਗੱਲ ਨੂੰ ਸੋਚਦਾ ਨਹੀਂ। ਅਸੀਂ ਜ਼ਿਆਦਾ ਸੋਚਦੇ ਹਾਂ। ਹੈ ਤਾਂ ਆਖਰ ਸਰੀਰ। ਜਦੋਂ ਤੁਸੀਂ ਜ਼ਿਆਦਾ ਸੋਚਦੇ ਆ, ਤੁਹਾਡਾ ਸਰੀਰ, ਤੁਹਾਡਾ ਬ੍ਰੇਨ ਤੁਹਾਨੂੰ ਉਸ ਪਾਸੇ ਮੈਨੇਜ ਕਰਦਾ। ਫਿਰ ਐਨਰਜੀ ਆ ਸਰੀਰ ਦੀ, ਉਹ ਤੁਹਾਨੂੰ ਐਕਟਿਵ ਰੱਖਣ ਤੇ ਲੱਗੂਗੀ ਜਾਂ ਤੁਹਾਡੇ ਬ੍ਰੇਨ ਨੂੰ ਸਾਂਭੂਗੀ? ਕਿਉਂਕਿ ਬ੍ਰੇਨ ਸਭ ਤੋਂ ਜ਼ਰੂਰੀ ਆ। ਜਦੋਂ ਤੁਸੀਂ ਬ੍ਰੇਨ ਤੇ ਜ਼ਿਆਦਾ ਸੋਚਦੇ ਆ, ਸਟ੍ਰੈਸ ਪਾਉਂਦੇ ਆ, ਤੁਹਾਡੇ ਸਰੀਰ ਦੀ ਸਾਰੀ ਐਨਰਜੀ ਬ੍ਰੇਨ ਨੂੰ ਕਾਬੂ ਕਰਦੀ ਆ। ਜਦੋਂ ਬ੍ਰੇਨ ਨੂੰ ਕਾਬੂ ਕਰਦੀ, ਸਰੀਰ ਕੋਲ ਬਚਦਾ ਹੀ ਕੀ ਆ? ਐਨਰਜੀ ਜਿੰਨੀ ਹੁੰਦੀ ਉਹ ਬ੍ਰੇਨ ਨਾਲ ਲੱਗਦੀ, ਤਾਂ ਫਿਰ ਅਸੀਂ ਸਾਰਾ ਦਿਨ ਲੋ, ਥੱਕਿਆ ਟੁੱਟਿਆ ਮਹਿਸੂਸ ਕਰਦੇ। ਇਹ ਦੋ ਕਾਰਨ ਆ ਤੁਹਾਡੇ ਐਨਰਜੀ ਲੋ ਰਹਿਣ ਦੇ। ਪਹਿਲਾ ਡਾਈਟ, ਦੂਜਾ ਓਵਰ ਸੋਚਣਾ।
ਓਵਰ ਥਿੰਕਿੰਗ ਜੀ। ਇੱਕ ਇਹਦੇ 'ਚ ਚੀਜ਼ ਹੋਰ ਹੈ, ਜਦੋਂ ਆਪਾਂ ਅੱਜ ਕੱਲ੍ਹ ਲੋਕਾਂ ਨੂੰ ਦੇਖਦੇ ਨਾ, ਬਹੁਤ ਸਾਰੇ ਲੋਕ ਇਦਾਂ ਦੇ ਜਿਹੜੇ ਪਜ਼ਲ ਰਹਿੰਦੇ ਆ ਜਾਂ ਕਨਫਿਊਜ਼ ਰਹਿੰਦੇ ਆ। ਸਪੋਜ਼ ਆਪਾਂ ਕਿਸੇ ਨੂੰ ਫੋਨ ਮਿਲਾ ਲਿਆ, ਫੋਨ ਮਿਲਾ ਕੇ ਫੋਨ ਵੱਲ ਬਾਰ-ਬਾਰ ਦੇਖੀ ਜਾਂਦੇ ਆ, ਅੱਛਾ ਮੈਂ ਕਿਹਨੂੰ ਫੋਨ ਮਿਲਾਇਆ ਸੀਗਾ, ਚੇਤਾ ਭੁੱਲ ਗਿਆ। ਕੋਈ ਗੱਲ ਕਰਦੇ ਆ, ਗੱਲ ਕਰਦੇ ਉਹਨਾਂ ਨੂੰ ਯਾਦ ਭੁੱਲ ਜਾਂਦਾ ਮੈਂ ਕਿਹੜੀ ਗੱਲ ਕਰਨ ਲੱਗਾ ਸੀਗਾ। ਕਨਫਿਊਜ਼ਨ ਹੈ। ਆਨਸਰ ਕਿਸੇ ਨੂੰ ਕਰਨਾ ਤਾਂ ਕਨਫਿਊਜ਼ਨ।
ਉਹਦਾ ਰੀਜ਼ਨ ਦੇਖੋ, ਉਹ ਬੀ ਫਰੈਂਕ ਗੱਲ ਦੱਸਾਂ, ਸਾਡੇ ਮਨ 'ਚ ਕੁਛ ਆ, ਸੋਚ ਕੁਛ ਰਹੇ ਆ, ਉਹਨੂੰ ਬਾਹਰ ਕੁਛ ਕੱਢ ਰਹੇ ਆ। ਫੋਰ ਐਗਜ਼ਾਮਪਲ, ਇੱਕ ਸਾਡਾ ਮੋਬਾਈਲ ਆ। ਮੋਬਾਈਲ ਕਦੋਂ ਹੈਂਗ ਹੁੰਦਾ? ਅਸੀਂ ਦੇਖਦੇ ਸਾਡਾ ਕੰਪਿਊਟਰ ਜਾਂ ਲੈਪਟਾਪ, ਮੋਬਾਈਲ ਹੈਂਗ ਹੁੰਦਾ ਜਦੋਂ ਉਹਨੂੰ ਅਸੀਂ ਲੋੜ ਤੋਂ ਜ਼ਿਆਦਾ ਵਰਤ ਲੈਂਦੇ, ਜ਼ਿਆਦਾ ਖੁੱਲੀਆਂ ਰਹਿ ਜਾਂਦੀਆਂ, ਜ਼ਿਆਦਾ ਉਹਦੀ ਰੈਮ ਤੇ ਲੋਡ ਪੈ ਜਾਂਦਾ।
ਮਲਟੀ ਫੰਕਸ਼ਨ ਯੂਜ਼ ਕਰਦੇ।
ਹੁਣ ਇੱਦਾਂ ਸਾਡਾ ਬ੍ਰੇਨ ਆ, ਦਿਮਾਗ ਆ, ਇਹਦੇ ਤੇ ਜਦੋਂ ਜ਼ਿਆਦਾ ਸੋਚਦੇ ਆ, ਸੋਚ ਕੇ ਅਸੀਂ ਕਹਿੰਦੇ ਕਿ ਜੋ ਗੱਲ ਦਿਲ 'ਚ ਆ ਉਹੀ ਬਾਹਰ ਹੋਣੀ ਚਾਹੀਦੀ। ਇਹਨੂੰ ਕਹਿੰਦੇ ਆ ਪਰ ਇਹਨੂੰ ਲਾਗੂ ਨਹੀਂ ਕਰਦੇ। ਜੋ ਤੁਸੀਂ ਕਰਦੇ ਕੁਛ ਆ, ਸੋਚਦੇ ਕੁਛ ਆ, ਤੁਹਾਡੇ ਬ੍ਰੇਨ ਦੀ ਵੀ ਇੱਕ ਰੈਮ ਆ, ਇੱਕ ਉਹਦੀ ਮੈਮਰੀ ਆ, ਉੱਤੇ ਸਟ੍ਰੈਸ ਪੈਂਦਾ ਆ। ਫਿਰ ਉਹ ਜੋ ਬਾਹਰ ਕੱਢਣਾ ਚਾਹੁੰਦਾ ਆਊਟਪੁੱਟ ਉਹ ਨਹੀਂ, ਜੋ ਅੰਦਰ ਆ ਉਹ ਹੋਰ ਆ, ਬਾਹਰ ਹੋਰ ਆ। ਇਸ ਕਰਕੇ ਤੁਹਾਡੇ ਬ੍ਰੇਨ ਤੇ ਸਟ੍ਰੈਸ ਪੈਂਦਾ। ਉਹਦਾ ਹੱਲ ਕੀ ਆ? ਜਾਂ ਤਾਂ ਆਪਣੀ ਜਿਹੜੀ ਸੋਚ ਆ ਉਹਨੂੰ ਡਿਵਾਈਡ ਕਰਨਾ ਸ਼ੁਰੂ ਕਰ ਦਿਓ, ਜਾਂ ਜੇ ਤੁਸੀਂ ਗਲਤ ਆ ਤਾਂ ਗਲਤ ਪੇਸ਼ ਕਰੋ, ਜੇ ਚੰਗੇ ਆ ਚੰਗਾ ਪੇਸ਼ ਕਰੋ। ਜੋ ਤੁਸੀਂ ਅੰਦਰੋਂ ਹੈਗੇ ਸੋਚਦੇ, ਉਹੀ ਤੁਸੀਂ ਬਾਹਰ ਆਊਟਪੁੱਟ ਦੇਣੀ, ਤਾਂ ਤੁਹਾਡਾ ਇਹ ਲੈਵਲ ਘਟੂਗਾ। ਆਪਣੇ ਬ੍ਰੇਨ ਨੂੰ ਆਪਣੇ ਹਿਸਾਬ ਨਾਲ ਚਲਾਓ। ਤੁਸੀਂ ਸਾਹਮਣੇ ਵਾਲੇ ਦੀ ਜਦੋਂ ਜ਼ਰੂਰਤ ਦੇ ਹਿਸਾਬ ਨਾਲ ਚਲਾਉਂਦੇ, ਉੱਥੇ ਤੁਹਾਡੀ ਨਾ ਤਾਂ ਡਾਈਟ ਨੇ ਕੰਮ ਕਰਨਾ, ਨਾ ਹੀ ਤੁਹਾਡੀ ਸੋਚ ਤੁਹਾਡੇ ਤੇ ਹੀ ਹਾਵੀ ਹੋ ਰਹੀ। ਲਾਈਕ ਇੱਕ ਮੋਬਾਈਲ ਜਦੋਂ ਓਵਰ ਐਪ ਨਾਲ ਖੁੱਲ ਜਾਂਦਾ ਹੈ, ਇੱਕ ਲੈਪਟਾਪ 'ਚ ਜ਼ਿਆਦਾ ਡਾਟਾ ਸੇਵ ਹੋ ਜਾਂਦਾ, ਉਹਦੀ ਰੈਮ ਜਿਹੜੀ ਆ ਉਹ ਸਲੋ ਹੋ ਜਾਂਦੀ ਆ, ਫਿਰ ਉਹਨੂੰ ਰੀਸਟਾਰਟ ਕਰਦੇ ਫਿਰ ਚੱਲਦਾ। ਇੱਦਾਂ ਸਾਡਾ ਬ੍ਰੇਨ ਆ।
ਜਿਹੜੇ ਸਾਡੇ ਸਟੂਡੈਂਟਸ ਹੈ, ਬੱਚੇ ਆ, ਟੀਚਰ ਨੇ ਜਾਂ ਆਮ ਲੋਕ ਨੇ, ਜਿਹੜੇ ਬਹੁਤ ਜ਼ਿਆਦਾ ਹੋਰ ਵੀ ਦਿੱਕਤਾਂ, ਕਨਫਿਊਜ਼ਨ ਲਾਈਫ 'ਚ ਆਉਂਦੀਆਂ, ਉਹਦੇ 'ਚ ਕਿਤੇ ਇੱਕ ਚੀਜ਼ ਨੂੰ ਤੁਸੀਂ ਇੱਕ ਹੈਲਥ ਐਕਸਪਰਟ ਹੋਣ ਦੇ ਨਾਤੇ, ਬਾਕੀ ਜਿਹੜੇ ਇਸ਼ੂਜ਼ ਤਾਂ ਆ ਰਹੇ ਆ ਰਹੇ, ਉਸ ਹੈਲਥ ਦੇ ਵਿੱਚ ਕਿੰਨਾ ਕੁ ਵੱਡਾ ਹਿੱਸਾ ਸੋਸ਼ਲ ਮੀਡੀਆ ਦਾ ਤੁਸੀਂ ਮੰਨਦੇ ਆ ਜਿਹਨੇ ਉਹਨਾਂ ਦੀ ਸਿਹਤ ਨੂੰ
ਸੋਸ਼ਲ ਮੀਡੀਆ ਹਰ ਪਹਿਲੂ ਦੇ ਦੋ ਪੱਖ ਹੁੰਦੇ ਆ, ਹਰ ਸਿੱਕੇ ਦੇ ਦੋ ਪਹਿਲੂ ਆ, positive, negative. Social media positive ਆ, ਸਾਡੇ ਲਈ ਜ਼ਰੂਰਤ ਲਈ ਬਣਿਆ ਹੈ। ਇਹਦੇ ਤੇ ਅਸੀਂ ਪਹਿਲਾਂ ਇਹ ਦੇਖਦੇ ਆ ਕਿ ਹਮੇਸ਼ਾ ਇਹਦੇ ਤੇ ਨੈਗੇਟਿਵ ਚੀਜ਼ ਜ਼ਿਆਦਾ ਸਰਚ ਹੁੰਦੀ, ਨੈਗੇਟਿਵ ਐਪਸ ਜਿਹੜੀਆਂ, ਨੈਗੇਟਿਵ ਗੱਲਾਂ ਜ਼ਿਆਦੀਆਂ ਓਪਨ ਅਪ ਹੁੰਦੀਆਂ ਆ। ਸੋਸ਼ਲ ਮੀਡੀਆ ਹੀ ਸਾਨੂੰ ਸਹੀ ਪਾਸੇ ਲੈ ਕੇ ਜਾ ਰਿਹਾ, ਇਹ ਹੀ ਗਲਤ ਪਾਸੇ ਲੈ ਕੇ ਜਾ ਰਿਹਾ। ਟੋਟਲੀ ਇਹਦਾ ਸਾਡੇ ਤੇ 100 ਨਹੀਂ 200% ਪ੍ਰਭਾਵ ਪੈ ਚੁੱਕਿਆ। ਤੁਸੀਂ ਦੇਖੋ, ਸਵੇਰ ਉੱਠਦੇ ਪਹਿਲਾਂ ਤੁਸੀਂ ਕੀ ਕਰਦੇ?
ਕਿਉਂਕਿ ਇਹਨੂੰ ਮੈਂ ਇਸ ਗੱਲ ਨਾਲ ਕਨੈਕਟ ਹੋਣਾ ਚਾਹੁੰਦੀ ਹਾਂ ਕਿ ਜੇ ਅੱਜ ਬੱਚੇ ਕਹਿ ਰਹੇ ਕਿ ਮੈਨੂੰ ਡਿਪਰੈਸ਼ਨ ਹੋ ਜਾਂਦਾ, ਅਸੀਂ ਪਹਿਲਾਂ ਤੁਹਾਨੂੰ ਯਾਦ ਹੋਏਗਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਵੇਰੇ ਸੁੱਤੇ ਉੱਠਣਾ ਤੇ ਮਾਂ-ਬਾਪ ਨੇ ਕਹਿਣਾ ਕਿ ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਅੱਖਾਂ ਬੰਦ ਕਰਕੇ ਉਹਨੂੰ ਆਪਣੇ ਈਸ਼ਵਰ ਨੂੰ ਧਿਆਓ, ਉਹਨੂੰ ਯਾਦ ਕਰੋ ਜਿਹਨੂੰ ਤੁਸੀਂ ਮੰਨਦੇ ਆ।
ਬੈੱਡ ਤੇ ਉਤਰਨ ਤੋਂ ਪਹਿਲਾਂ ਰੱਬ ਦਾ ਨਾਮ ਲਓ ਦੋ ਚਾਰ
ਕਈ ਲੋਕ ਆਪਣੇ ਹੱਥਾਂ ਨੂੰ ਦੇਖਦੇ ਹੁੰਦੇ ਸੀ।
ਪਰ ਅੱਜ ਕੀ ਹੁੰਦਾ? ਅੱਜ ਉੱਠਦੇ ਮੋਬਾਈਲ। ਅੱਛਾ, ਮੋਬਾਈਲ ਨੂੰ ਕਦੋਂ ਦੇਖਿਆ ਜਾਂਦਾ? ਕੋਈ ਬਹਾਨਾ ਲਾਉਂਦਾ ਟਾਈਮ ਦਾ, ਕੋਈ ਕੁਛ ਦਾ। ਟਾਈਮ ਪੀਸ ਤਾਂ ਅੱਜ ਵੀ ਹੈਗੇ। ਮੋਬਾਈਲ ਤੇ ਇਹ ਦੇਖਿਆ ਜਾਂਦਾ ਕਿੰਨੀਆਂ ਮਿਸ ਕਾਲ ਆਈਆਂ, ਕਿੰਨੇ ਮੈਸੇਜ ਆਏ, ਪੋਜ਼ਿਟਿਵ ਮੈਸੇਜ ਕਿਹੜਾ ਆਇਆ, ਨੈਗੇਟਿਵ ਕਿਸੇ ਜ਼ਿੰਦਗੀ 'ਚ ਕੀ ਹੋ ਰਿਹਾ।
ਜਾਂ ਕਿਸੇ ਦੀ ਜ਼ਿੰਦਗੀ 'ਚ ਕੀ ਹੋ ਰਿਹਾ,
ਹੁਣ ਜਦੋਂ ਜ਼ਿੰਦਗੀ ਦੀ ਗੱਲ ਆਈ, ਅਸੀਂ ਕਿਸੇ ਦੀ ਐਪ ਦੇਖਦੇ ਹਾਂ। ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਵੀ ਪਿੱਛੇ ਚਲੇ ਜਾਈਏ, ਹਰ ਕਿਸੇ ਦੀ ਜਿਹੜੀ ਸੋਸ਼ਲ ਮੀਡੀਆ ਤੇ ਐਪ ਨਹੀਂ ਹੁੰਦੀ ਸੀ, ਹਰ ਕਿਸੇ ਦਾ ਪਰਸਨਲ ਅਕਾਊਂਟ ਨਹੀਂ ਹੁੰਦਾ ਸੀ। ਅੱਜ ਹਰੇਕ ਦਾ ਪਰਸਨਲ ਅਕਾਊਂਟ ਆ। ਪਹਿਲਾਂ ਲੋਕਾਂ ਦੇ ਵਿੱਚ ਸਟ੍ਰੈਸ ਦੀ ਭਾਵਨਾ ਕਿਉਂ ਘੱਟ ਸੀ? ਕਿਉਂਕਿ ਅਸੀਂ ਜਿਹੜੀਆਂ ਨੈਗੇਟਿਵ ਚੀਜ਼ਾਂ ਆ ਉਹ ਨਾ ਸ਼ੇਅਰ ਕਰਦੇ ਸੀ, ਨਾ ਪੋਜ਼ਿਟਿਵ ਸ਼ੇਅਰ ਕਰਦੇ ਸੀ। ਕਿਸੇ ਨੂੰ ਮਿਲਦੇ ਸੀ ਤਾਂ ਪਤਾ ਲੱਗਦਾ ਸੀ।
ਹਾਂ, ਬਹੁਤ ਹੀ ਦਖਲਅੰਦਾਜ਼ੀ ਨਹੀਂ ਸੀ।
ਅੱਜ ਕੀ ਹੋ ਗਿਆ? ਨੈਗੇਟਿਵ ਗੱਲਾਂ ਨਹੀਂ ਸ਼ੇਅਰ ਕੀਤੀਆਂ ਜਾਂਦੀਆਂ। ਅੱਜ ਸੋਸ਼ਲ ਮੀਡੀਆ ਤੇ ਜੋ ਚੰਗਾ ਆ, ਮੰਨ ਲਓ ਮੈਂ ਕਿਤੇ ਬਾਹਰ ਘੁੰਮਣ ਗਿਆ, ਮੈਂ ਉਹਦੀਆਂ ਫੋਟੋ ਪਾਈਆਂ, ਮੈਨੂੰ ਕੋਈ ਅਚੀਵਮੈਂਟ ਹੋਈ, ਮੈਂ ਉਹਦੀਆਂ ਫੋਟੋ ਪਾਈਆਂ। ਜਿੰਨਾ ਜਿੰਨਾ ਪੋਜ਼ਿਟਿਵ ਪੋਜ਼ਿਟਿਵ ਹੋਇਆ, ਮੈਂ ਵਧੀਆ ਕਾਰ ਖਰੀਦੀ, ਮੈਂ ਉਹਦੀ ਫੋਟੋ ਪਾਈ। ਮੈਂ ਨੈਗੇਟਿਵ ਦੀ ਤਾਂ ਫੋਟੋ ਨਹੀਂ ਪਾਈ।
ਮੈਂ ਕਾਰ ਲੋਨ ਤੇ ਲਈ, ਮੈਂ ਉਹ ਦੱਸਿਆ ਹੀ ਨਹੀਂ। ਮੈਂ ਉਹਦਾ ਇੱਕ ਜਿਹੜਾ ਪੋਜ਼ਿਟਿਵ ਪੱਖ ਆ, ਉਹ ਸਾਂਝਾ ਕਰਤਾ। ਜਦੋਂ ਪੋਜ਼ਿਟਿਵ ਪੱਖ ਤੁਹਾਨੂੰ ਉੱਥੇ ਕੋਈ ਬੰਦਾ ਬੈਠਾ ਫੋਲੋ ਕਰ ਰਿਹਾ, ਕੋਈ ਦੇਖ ਰਿਹਾ, ਉਹ ਕਹਿੰਦਾ, ਯਾਰ, ਇਹਦੀ ਲਾਈਫ ਬੜੀ ਵਧੀਆ, ਮੇਰੀ ਕਦੋਂ ਹੋਊਗੀ, ਮੈਂ ਇਦਾਂ ਦਾ ਕਦੋਂ ਹੋਊ? ਜਦੋਂ ਇਹ ਸੋਚਦਾ, ਉਹ ਉਹਦੇ ਤੇ ਕੰਮ ਨਹੀਂ ਕਰਦਾ, ਉਹਦੇ ਤੇ ਕੰਮ ਨਹੀਂ ਕਰਦਾ। ਜਦੋਂ ਉਹਦੇ ਤੇ ਕੰਮ ਨਹੀਂ ਕਰਦਾ, ਉਹਦੇ 'ਚ ਨੈਗੇਟਿਵ ਭਾਵਨਾ ਪੈਦਾ ਹੋ ਜਾਂਦੀ ਆ। ਜਦੋਂ ਨੈਗੇਟਿਵ ਭਾਵਨਾ ਪੈਦਾ ਹੁੰਦੀ, ਫਿਰ ਤੁਸੀਂ ਖੁਦ ਬਖੁਦ ਡਿਪਰੈਸ਼ਨ, ਟੈਨਸ਼ਨ, ਹੋਰ ਬਹੁਤ ਸਾਰੀਆਂ ਡਿਜ਼ੀਜ਼ ਦੇ ਵਿੱਚ ਘਿਰ ਜਾਂਦੇ।
ਕਿਉਂਕਿ ਇਹਦਾ ਇੱਕ ਹੋਰ ਕਨੈਕਸ਼ਨ, ਹਰਮਿੰਦਰ ਜੀ, ਜੁੜਦਾ ਜਿਹੜਾ ਜਾ ਕੇ ਲੋ ਕੌਨਫੀਡੈਂਸ ਦੇ ਨਾਲ। ਪਹਿਲਾਂ ਆਪਾਂ ਬੱਚੇ ਜਦੋਂ ਕਲਾਸ ਦੇ ਵਿੱਚ ਪੜ੍ਹਾਉਂਦੇ ਸੀਗੇ ਟੀਚਰ ਉਹਨਾਂ ਦੇ, ਜਾਂ ਕਿਸੇ ਨਾਲ ਕੋਈ ਗੱਲ ਕਰਦਾ ਸੀ ਨਾ ਬੰਦਾ, ਸਾਹਮਣੇ ਵਾਲੇ ਨੂੰ ਚਾਹੇ ਇਸ ਟੌਪਿਕ ਦੀ ਨੌਲੇਜ ਨਹੀਂ ਵੀ ਸੀ ਹੁੰਦੀ, ਪਰ ਇੱਕ ਤਾਂ ਉਹਦਾ ਇੱਕ ਸੈਂਸ ਹੁੰਦਾ ਸੀਗਾ ਸੁਣਨ ਦਾ ਉਸ ਗੱਲ ਨੂੰ, ਦੂਸਰਾ ਉਹਨੂੰ ਅੰਡਰਸਟੈਂਡ ਕਰਨ ਦਾ, ਤੇ ਤੀਜਾ ਉਹਨੂੰ ਨਹੀਂ ਸੀ ਪਤਾ ਲੱਗਦਾ ਤਾਂ ਉਹ ਕਹਿੰਦਾ ਸੀ ਵੀ ਤੂੰ ਮੈਨੂੰ ਦੱਸ ਦੇ ਵੀ ਕਿੱਦਾਂ ਦਾ ਸੋਲੂਸ਼ਨ ਹੈ। ਬੱਚਿਆਂ ਨੂੰ ਤੁਸੀਂ ਗੱਲ ਕਰਦੇ, ਈਵਨ ਬੱਚੇ ਤੁਹਾਡੇ ਨਾਲ ਆਈ ਕੰਟੈਕਟ ਵੀ ਨਹੀਂ ਕਰ ਪਾਉਂਦੇ।
ਕਿਉਂ ਨਹੀਂ ਕਰ ਪਾਉਂਦੇ? ਕਿਉਂਕਿ ਬੱਚੇ ਨੂੰ ਇਹ ਲੱਗਦਾ ਕਿ ਉਹਦੇ ਕੋਲ ਆਪਸ਼ਨ ਹੈਗੀ, ਮੈਂ ਘਰ ਜਾਊਂਗਾ, ਮੈਂ ਗੂਗਲ ਤੇ ਦੇਖ ਲੂੰਗਾ। ਅਸੀਂ ਇੱਕ ਦਿਨ ਸੈਮੀਨਾਰ ਲਾਇਆ ਸੀ, ਬੱਚੇ ਉਹ 'ਚ ਕੀ ਕਹਿ ਰਹੇ ਸੀਗੇ ਕਿ ਸਰ, ਮੈਂ ਤੇ ਇਹ ਚੀਜ਼ ਗੂਗਲ ਤੋਂ ਦੇਖ ਰਿਹਾ ਮੈਂ, ਪਰ ਗੂਗਲ ਤੇ ਤਾਂ ਉਹੀ ਚੀਜ਼ ਆ ਰਹੀ ਜੋ ਸਾਡੇ ਵਰਗਾ, ਤੁਹਾਡੇ ਮੇਰੇ ਵਰਗਾ ਇਨਸਾਨ ਸ਼ੇਅਰ ਕਰ ਰਿਹਾ।
ਕਰ ਰਿਹਾ।
ਉਹਨੂੰ ਇਹ ਲੱਗ ਰਿਹਾ, ਕੋਈ ਗੱਲ ਨਹੀਂ, ਮੈਂ ਆਪਣੇ ਲੈਕਚਰ 'ਚ ਬੈਠਾ, ਕਲਾਸ 'ਚ ਬੈਠਾ, ਮੈਨੂੰ ਨਹੀਂ ਪਤਾ ਲੱਗੂ, ਮੈਂ ਜਾ ਕੇ YouTube ਤੇ ਸਰਚ ਕਰ ਲੂੰਗਾ। ਉਹ ਉੱਥੋਂ ਉਹ ਮਤਲਬ ਆਪਣੇ ਆਪ ਨੂੰ ਮਤਲਬ ਉਸ ਚੀਜ਼ ਚੋਂ ਬਾਹਰ ਨਹੀਂ ਕੱਢ ਰਿਹਾ, ਹੋਰ ਅੰਦਰ ਮਾਰ ਰਿਹਾ, ਬਲੇਮ ਗੇਮ ਖੇਡ ਰਿਹਾ ਆ ਵੀ ਜੇ ਮੈਨੂੰ ਇੱਥੇ ਨਾ ਪਤਾ ਲੱਗਾ, ਮੈਂ ਘਰ ਜਾ, ਮੇਰੀ ਗਲਤੀ ਨਹੀਂ ਹੈਗੀ। ਉਹ ਕਹਿੰਦਾ ਟੀਚਰ ਦੀ ਗਲਤੀ, ਮੈਨੂੰ ਸਮਝਾ ਨਹੀਂ ਰਿਹਾ, ਮੈਂ ਘਰੇ ਜਾ ਕੇ ਸਮਝੂ। ਉਹੋ ਹੀ ਚੀਜ਼ਾਂ ਨੈਗੇਟਿਵਿਟੀ ਜਿਹੜੀ ਕ੍ਰੀਏਟ ਕਰਦੀਆਂ। ਆਪਣੇ ਆਪ ਨੂੰ ਜਿਹੜਾ ਪੇਸ਼ ਕਰਨਾ, ਸਾਹਮਣੇ ਕੈਮਰਾ ਫੇਸ ਕਰਨਾ ਜਾਂ ਹੋਰ ਚੀਜ਼ਾਂ ਸਵਾਲ ਕਰਨਾ, ਉਹਦਾ ਸੌਖਾ ਜਿਹਾ ਤਰੀਕਾ ਹੈ ਜੋ ਬੱਚਿਆਂ ਕੋਲ ਨਹੀਂ ਹੁੰਦਾ। ਜੋ ਅਸੀਂ ਸਿੱਖਦੇ ਆਏ, ਤੁਸੀਂ ਮੀਡੀਆ ਲਾਈਨ 'ਚ ਤੁਸੀਂ ਸਿੱਖਦੇ ਆਏ ਕਿ ਆਪਣੇ ਆਪ ਨਾਲ ਸ਼ੀਸ਼ੇ ਦੇ ਵਿੱਚ ਖੜੇ ਹੋ ਕੇ ਗੱਲ ਕਰੋ, ਆਪਣੀ ਫੋਟੋ ਨਾਲ ਆਪ ਗੱਲ ਕਰੋ, ਆਪਣੀ ਵੀਡੀਓ ਨਾਲ ਆਪ ਦੇਖੋ, ਤੁਹਾਡੇ 'ਚ ਜਿਹੜੀ ਨੈਗੇਟਿਵਿਟੀ ਆ ਉਹ ਖਤਮ ਹੋਣ ਦੇ ਨਾਲ ਨਾਲ ਪੋਜ਼ਿਟਿਵਿਟੀ ਆਉਣੀ ਸ਼ੁਰੂ ਹੋ ਜਾਂਦੀ। ਅੱਛਾ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਡਾਈਜੈਸ਼ਨ ਇਸ਼ੂ ਕਰਦੀਆਂ, ਇਹ ਤੁਹਾਨੂੰ ਪੇਟ ਦੀ ਸਮੱਸਿਆ ਲੈ ਕੇ ਆਉਂਦੀ ਹੈ, ਇਹ ਤੁਹਾਨੂੰ ਨੀਂਦ ਘੱਟ ਆਉਣਾ, ਤੇ ਫਿਰ ਇਹ ਤੁਹਾਨੂੰ ਅੱਗੇ ਜਾ ਕੇ ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਹੋਰ ਪਰਸਨਲ ਇਸ਼ੂ ਬੱਚਿਆਂ ਨੂੰ ਆ
ਤੁਸੀਂ ਇੱਕ ਗੱਲ ਕੀਤੀ ਨੀਂਦ ਘੱਟ ਆਉਣ ਦੀ। ਜਦੋਂ ਯੰਗ ਏਜ ਹੁੰਦੀ ਆ, ਖਾਸ ਕਰਕੇ ਜਦੋਂ ਆਪਾਂ ਉਮਰ ਮੰਨਦੇ 14-15 ਸਾਲ ਤੋਂ ਬਾਅਦ ਇੱਕ 22-25 ਸਾਲ, ਇਹ ਬੜੀ ਐਕਟਿਵ ਉਮਰ ਹੈ। ਇਸ ਉਮਰ ਦੇ ਵਿੱਚ ਬੱਚੇ ਖੁੱਲ੍ਹ ਕੇ ਸੌਂਦੇ ਆ। ਜਦੋਂ ਮਤਲਬ ਮੈਂ ਆਪਣੇ ਤੁਹਾਡੀ ਏਜ ਗਰੁੱਪ ਦੀ ਗੱਲ ਕਰਦੀ ਆ, ਬੱਚੇ ਬੜਾ ਖੁੱਲ੍ਹ ਕੇ ਸੌਂਦੇ ਸੀਗੇ ਕਿ ਅਗਰ 8 ਘੰਟੇ ਵੀ ਨੀਂਦ ਲਈ ਜਾਂ 7 ਘੰਟੇ ਵੀ ਨੀਂਦ ਲਈ ਤੇ ਬੜੀ ਸੋਹਣੀ ਇੱਕ ਨੀਂਦ ਲੈ ਲਈ, ਹਨਾ। ਉਸ ਨੀਂਦ ਦੇ ਨਾਲ ਕੀ ਹੁੰਦਾ ਸੀਗਾ ਕਿ ਜਦੋਂ ਬੱਚਾ ਉੱਠਦਾ ਸੀ, ਉਹਦਾ ਦਿਮਾਗ, ਸਰੀਰ ਦੋਨੋਂ ਐਕਟਿਵ ਹੁੰਦੇ ਸੀਗੇ। ਹੁਣ ਬੱਚਿਆਂ ਦੀ ਇੱਕ ਨਾਰਮਲ ਕੰਪਲੇਂਟ ਹੈ ਯੰਗ ਏਜ ਦੇ ਵਿੱਚ ਕਿ ਮੈਨੂੰ ਨੀਂਦ ਹੀ ਪ੍ਰੋਪਰ ਨਹੀਂ ਆਉਂਦੀ।
ਦੇਖੋ, ਨੀਂਦ ਪ੍ਰੋਪਰ ਨਾ ਆਉਣਾ, ਉਹਦਾ ਜਰੀਆ ਕਾਰਨ ਇੱਕ ਨਹੀਂ, ਅਨੇਕਾਂ ਬਣਦੇ ਆ। ਜਿਹੜਾ ਮੇਨ ਅਸੀਂ ਕਾਰਨ ਮਹਿਸੂਸ ਕਰਦੇ ਆ, ਜਿਹੜਾ ਤੁਹਾਡੇ ਸਿਰਹਾਣੇ ਮੋਬਾਈਲ ਫੋਨ ਪਿਆ ਆ, ਇੱਕ ਰੇਜ਼ ਤੋਂ ਚੱਲਦਾ ਆ, ਇੱਕ ਕਿਰਨਾਂ ਤੋਂ ਚੱਲ ਰਿਹਾ, ਉਹੋ ਹੀ ਮੋਬਾਈਲ ਫੋਨ ਜੇ ਤੁਸੀਂ ਆਪਣੇ ਆਪ ਤੋਂ ਅੱਜ ਦੂਰ ਕਰਨਾ ਸ਼ੁਰੂ ਕਰ ਦਿਓ, ਆਪਣੇ ਸਰੀਰ ਤੋਂ ਤਕਰੀਬਨ ਉਹਨੂੰ ਦੂਰ ਰੱਖੋ। ਸੌਣ ਲੱਗਿਆਂ ਜੇ ਤੁਸੀਂ ਟਾਈਮ ਪੀਸ ਦਾ ਸਹਾਰਾ ਲੈ ਲਓ, ਜਿੱਥੋਂ ਤੁਸੀਂ ਅਲਾਰਮ ਸੁਣਨਾ ਹੈ ਉੱਠਣ ਦਾ, ਉਹ ਜ਼ਿਆਦਾ ਬੈਸਟ ਆ। ਨੀਂਦ ਨਾ ਆਉਣਾ, ਸਭ ਤੋਂ ਪਹਿਲਾਂ ਤੁਹਾਡਾ ਮੋਬਾਈਲ ਤੁਹਾਡੇ ਸਿਰ ਦੇ ਕੋਲ ਪਿਆ ਜਾਂ ਸਰੀਰ ਦੇ ਬੋਡੀ ਦੇ ਕੋਲ ਪਿਆ, ਤੁਹਾਨੂੰ ਉਹ ਪ੍ਰੋਬਲਮ ਕਰਦਾ। ਦੂਸਰਾ ਤੁਹਾਡਾ ਖਾਣਾ।
ਹੁਣ ਜਦੋਂ ਖਾਣਾ ਇਹਨਾਂ ਨੂੰ ਮਿਲਦਾ ਹੈ, ਜਾਂ ਤਾਂ ਨੀਂਦ ਬਹੁਤ ਜ਼ਿਆਦਾ ਆਉਂਦੀ ਆ ਜਾਂ ਆਉਂਦੀ ਨਹੀਂ। ਉਹਦਾ ਕੀ ਰੀਜ਼ਨ ਆ? ਖਾਣੇ ਦੇ ਵਿੱਚ ਜਿਹੜੇ ਡਾਈਜੈਸ਼ਨ ਇਸ਼ੂ ਲੈ ਕੇ ਫਾਈਬਰ ਇਨਟੇਕ ਘੱਟ ਆ। ਫਾਈਬਰ ਇਨਟੇਕ ਜਿਹੜੀ ਘੱਟ ਹੋਣ ਕਰਕੇ ਤੁਹਾਨੂੰ ਖਾਣਾ ਜਿਹੜਾ ਆ ਉਹ ਪ੍ਰੋਬਲਮ ਕਰਦਾ ਆ। ਫਿਰ ਕਈ ਵਾਰੀ ਬਹੁਤ ਜ਼ਿਆਦਾ ਨੀਂਦ ਆਉਂਦੀ, ਜਿੱਦਾਂ ਅਸੀਂ ਇਨਸੂਲਿਨ ਸਪਾਈਕ ਜ਼ਿਆਦਾ ਕਰਦੇ ਨੀਂਦ, ਕਈ ਵਾਰੀ ਇਹਨਾਂ ਨੂੰ ਖਾਣਾ ਡਾਈਜੈਸਟ ਨਹੀਂ ਹੁੰਦਾ, ਉਸ ਕਰਕੇ ਵੀ ਨੀਂਦ ਦੀਆਂ ਸਮੱਸਿਆਵਾਂ ਆਉਂਦੀਆਂ। ਉਸ ਤੋਂ ਵੀ ਜ਼ਿਆਦਾ ਓਵਰ ਥਿੰਕਿੰਗ। ਫਿਰ ਉਹੀ ਗੱਲ, ਸੌਣ ਲੱਗਿਆ ਮੋਬਾਈਲ ਦਾ ਯੂਜ਼ ਕਰਨਾ। ਜਦੋਂ ਤੁਸੀਂ ਸੌਂਦੇ ਆ, ਤੁਹਾਡੀ ਬਾਡੀ ਮੈਲਾਟੋਨ ਤੇ ਸੈਲਾਟੋਨ ਨਾਮ ਦੇ ਦੋ ਹਾਰਮੋਨ ਰਿਲੀਜ਼ ਕਰਦੀ ਹੈ, ਜਿਨ੍ਹਾਂ ਦੇ ਨਾਲ ਨੀਂਦ ਆਉਂਦੀ ਆ। ਜਦੋਂ ਤੁਸੀਂ ਮੋਬਾਈਲ ਦੀ ਵਰਤੋਂ ਕਰਦੇ, ਮੋਬਾਈਲ ਦੀ ਜਿਹੜੀ ਲਾਈਟ ਆ ਉਸ ਹਾਰਮੋਨ ਨੂੰ, ਉਸ ਐਕਟੀਵਿਟੀ ਨੂੰ ਹੋਣੋਂ ਰੋਕਦੀ ਆ। ਜਦੋਂ ਹੋਣੋਂ ਰੋਕਦੀ, ਫਿਰ ਤੁਹਾਨੂੰ ਨੀਂਦ ਘਟ ਜਾਂਦੀ ਆ। ਅਸੀਂ ਦੇਖਿਆ, ਅਸੀਂ ਖੁਦ ਵੀ ਦੇਖਿਆ, ਮੈਂ ਖੁਦ ਆਪ ਦੇਖਦਾ, ਜਦੋਂ ਮੈਂ ਸੌਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਮੋਬਾਈਲ ਦੀ ਵਰਤੋਂ ਕਰਾਂ ਤਾਂ ਮੈਨੂੰ ਨੀਂਦ ਜਿਹੜੀ ਆ ਉਹ ਠੀਕ ਹੁੰਦੀ। ਜੇ ਮੈਂ ਇਮੀਡੀਏਟਲੀ ਸੌਵਾਂ, ਫਿਰ ਇਦਾਂ ਹੁੰਦਾ ਹੈ ਕਿ ਸੌਣ ਲੱਗਿਆ ਸਾਡੀ ਬਾਡੀ ਸੌਂ ਜਾਂਦੀ ਆ ਪਰ ਬ੍ਰੇਨ ਚੱਲ ਰਿਹਾ। ਉਹ ਸਾਰਾ ਵਿਚਾਰਾਂ ਦਾ ਤਾਂਤਾ, ਸਾਰਾ ਖਾਣ ਪੀਣ ਦਾ ਤਾਂਤਾ, ਸਾਰਾ ਨੈਗੇਟਿਵਿਟੀ ਨਾਲ ਜੁੜਿਆ ਹੋਇਆ।
ਐਕਟਿਵ ਰਹਿੰਦਾ। ਡਾਈਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਨਾਰਮਲੀ ਬੱਚਿਆਂ ਦੇ ਵਿੱਚ, ਵੱਡਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਹੌਲੀ ਹੌਲੀ ਟਰਾਂਸਫਰ, ਬਜ਼ੁਰਗਾਂ ਤੱਕ ਮੈਂ ਲਫ਼ਜ਼ ਤਾਂ ਵਰਤ ਰਹੀ ਕਿ ਉੱਥੋਂ ਤੱਕ ਵੀ ਟਰਾਂਸਫਰ ਹੋ ਰਿਹਾ। ਘਰ ਦਾ ਬਣਿਆ ਜਿਹੜਾ ਖਾਣਾ ਆ, ਖਾਣ ਦੀ ਆਦਤ ਜਿਹੜੀ ਆ, ਰੁਚੀ ਜਿਹੜੀ ਆ, ਹੌਲੀ ਹੌਲੀ ਡਿਕਲਾਈਨ ਵੱਲ ਨੂੰ, ਘੱਟ ਵੱਲ ਨੂੰ ਆ ਗਈ, ਚਾਹੇ ਬੱਚਾ ਹੈ ਚਾਹੇ ਵੱਡਾ ਆ, ਕਿਉਂਕਿ ਬਾਹਰ ਦਾ ਜਿਹੜਾ ਕਿ ਕਨਸੈਪਟ ਸੀਗਾ ਬਾਹਰਲੀਆਂ ਕੰਟਰੀਜ਼ ਦਾ, ਇਨਸਟੈਂਟ ਫੂਡ।
ਘੱਟ। ਹੂੰ
ਆਪਾਂ ਜਦੋਂ ਟੇਕ ਅਵੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕਿਉਂਕਿ ਆਪਾਂ ਉੱਥੋਂ ਦਾ ਕਲਚਰ ਸ਼ਾਇਦ ਨਹੀਂ ਸਮਝ ਪਾਏ, ਪਰ ਉਹ ਫੂਡ ਕਿੱਦਾਂ ਦਾ ਖਾਂਦੇ ਸੀ ਉਹਨੂੰ ਇਹ ਬਕਾਇਦਾ ਸਮਝ ਲਿਆ।
ਹੂੰ ਹੂੰ ਹੂੰ
ਡਾਈਟ ਜਿਹੜੀ ਸਾਡੀ ਇੰਨੀ ਚੇਂਜ ਹੋ ਗਈ ਵੱਡੇ ਪੱਧਰ ਤੇ, ਉਹਦੇ ਨਾਲ ਜਿਹੜੇ ਕਿੱਦਾਂ ਦੇ ਨੁਕਸਾਨ ਤੁਸੀਂ ਸਾਡੇ ਬੱਚਿਆਂ 'ਚ ਦੇਖ ਰਹੇ ਹੋ ਜਾਂ ਜਿਹੜੇ ਯੰਗ ਏਜ ਦੇ ਲੋਕ ਨੇ?
ਦੇਖੋ, ਡਾਈਟਸ ਸਭ ਕੁਝ ਡਾਈਟ ਹੀ ਆ ਤੁਹਾਡੀ। ਬਾਈਕ ਨੇ ਚੱਲਣਾ, ਉਹਦੇ ਲਈ ਸਾਰਾ ਕੁਝ ਫਿਊਲ ਹੀ ਆ। ਜਿੱਦਾਂ ਦਾ ਫਿਊਲ ਚੱਲੂਗਾ, ਤੁਹਾਡਾ ਇੰਜਨ ਉਦਾਂ ਦਾ ਕੰਮ ਕਰੂਗਾ। ਸਾਡੀ ਬਾਡੀ 'ਚ ਜਿੱਦਾਂ ਦਾ ਫੂਡ ਜਾ ਰਿਹਾ, ਉਦਾਂ ਦਾ ਹੀ ਬਲੱਡ ਬਣ ਰਿਹਾ। ਉਹ ਬਲੱਡ ਉਦਾਂ ਹੀ ਤੁਹਾਡਾ ਹਾਰਟ ਬਾਡੀ ਨੂੰ ਪੰਪ ਕਰਕੇ ਭੇਜ ਰਿਹਾ ਤੇ ਉਹਦਾ ਵੇਸਟ ਪ੍ਰੋਡਕਟ ਕਿਡਨੀਆਂ ਉਦਾਂ ਹੀ ਬਾਹਰ ਕੱਢ ਰਹੀ ਆ। ਸੋ ਜਦੋਂ ਡਾਈਟ ਗਲਤ ਜਾ ਰਹੀ ਆ, ਸਾਰੇ ਜਿਹੜੇ ਡਾਈਜੈਸ਼ਨ ਸੰਬੰਧੀ ਇਸ਼ੂ, ਤੁਹਾਡੇ ਹਾਰਮੋਨ ਸੰਬੰਧੀ ਇਸ਼ੂ, ਤੁਹਾਡੇ ਇਨ ਫਿਊਚਰ ਬੱਚਿਆਂ ਦਾ ਮੈਰਿਡ ਲਾਈਫ ਵੱਲ ਵਧਣਾ, ਬਹੁਤ ਸਾਰੇ ਬੱਚੇ ਉਸ ਤੋਂ ਕੰਨੀ ਕਤਰਾਉਣ ਲੱਗ ਪਏ, ਕਿਉਂਕਿ ਉਹਨਾਂ ਨੂੰ ਲੱਗਦਾ ਸ਼ਾਇਦ ਮੈਨੂੰ ਕੋਈ ਇੰਟਰਨਲ ਡਿਜ਼ੀਜ਼ ਆ ਜਾਂ ਮੈਨੂੰ ਕੋਈ ਹੋਰ ਸੈਕਸੁਅਲ ਡਿਜ਼ੀਜ਼ ਹੈਗੀ ਆ, ਡੈਫੀਸ਼ੀਐਂਸੀ ਆ, ਵੀ ਮੈਂ ਕੱਲ੍ਹ ਨੂੰ ਅੱਗੇ ਜਾ ਕੇ ਕਿਸੇ ਵੀ ਐਕਟੀਵਿਟੀ 'ਚ ਨਾ ਮਤਲਬ ਨੈਗੇਟਿਵਿਟੀ ਕ੍ਰੀਏਟ ਕਰੂੰਗਾ।
ਡੈਫੀਸ਼ੀਐਂਸੀ ਹੈ। ਜੀ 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 ਜੀ।
ਉਹ ਉਸ ਚੀਜ਼ ਤੋਂ ਭੱਜਣ ਲੱਗ ਪਏ। ਉਹਦਾ ਸਾਰਾ ਜਾ ਕੇ ਸਿਹਰਾ ਜਿਹੜਾ ਸਾਡੀ ਡਾਈਟ ਦੇ ਵਿੱਚ ਫਾਈਬਰ ਇਨਟੇਕ ਘੱਟ ਹੋਣਾ, ਐਂਜ਼ਾਈਮ ਦੀ ਵਰਤੋਂ ਘੱਟ ਕਰਨਾ ਤੇ ਜ਼ਿਆਦਾ ਕੀ ਹੈਗਾ ਟਰਾਂਸ ਫੈਟ। ਟਰਾਂਸ ਫੈਟ ਭਾਵ ਬੱਚਿਆਂ ਨੂੰ ਅੱਜ ਪਤਾ ਹੀ ਨਹੀਂ ਕਿ ਸਾਨੂੰ ਟਰਾਂਸ ਫੈਟ ਹੈ ਕੀ, ਪਰ ਖਾਂਦੇ ਉਹ ਧੜੱਲੇ ਨਾਲ ਆ, ਜਿਹਦੇ ਵਿੱਚ ਪੀਜ਼ਾ, ਬਰਗਰ, ਸੌਫਟ ਡਰਿੰਕ, ਖੰਡ ਤੋਂ ਬਣੇ ਹੋਏ ਪ੍ਰੋਡਕਟ, ਸਾਰੀਆਂ ਪ੍ਰੋਸੈਸਡ ਆਈਟਮ। ਸਵੇਰ ਬੱਚਾ ਉੱਠਦਾ, ਉਹ ਕਹਿੰਦਾ ਮੈਂ ਚਾਹ ਹੀ ਪੀਣਾ ਇਕੱਲੀ, ਪਰ ਚਾਹ ਬਣਦੀ ਕਿਹਦੇ ਤੋਂ? ਚਾਹ ਦੇ ਵਿੱਚ ਇੱਕ ਦੁੱਧ ਹੀ ਪੈ ਰਿਹਾ ਨੈਚੁਰਲੀ, ਦੁੱਧ ਵੀ ਪਤਾ ਨਹੀਂ ਤੁਹਾਡਾ ਕਿੱਦਾਂ ਦਾ। ਉਸ ਤੋਂ ਬਾਅਦ ਉਹਦੇ 'ਚ ਖੰਡ ਪੈ ਰਹੀ, ਖੰਡ ਵੀ ਪ੍ਰੋਸੈਸਡ ਆ।
ਉਹਦੇ ਵਿੱਚ ਪੱਤੀ ਕੈਫੀਨ ਟਾਈਪ ਯੂਜ਼ ਹੁੰਦੀ ਹੋਵੇ। ਮਤਲਬ ਸਾਰਾ ਤਾਣਾ ਬਾਣਾ ਖਾਣੇ ਤੇ ਆ ਕੇ ਹੀ ਖਤਮ ਹੋਣਾ, ਖਾਣੇ ਤੋਂ ਹੀ ਸ਼ੁਰੂ ਹੋਣਾ। ਤੁਸੀਂ ਉਹਨੂੰ ਇਹ ਸਮਝ ਲਓ ਕਿ ਜਿਹੜਾ ਖਾਣਾ ਆ, ਜਿੱਦਾਂ ਬਾਈਕ ਦੇ ਵਿੱਚ ਫਿਊਲ ਪੈਣਾ, ਉਹਦੇ ਤੁਹਾਡੀ ਬੋਡੀ ਦੇ ਵਿੱਚ ਖਾਣੇ ਤੋਂ ਬਲੱਡ ਬਣਨਾ, ਜੋ ਬਲੱਡ ਬਣਨਾ ਉਸੇ ਨੇ ਤੁਹਾਨੂੰ ਉਦਾਂ ਦੇ ਹੀ ਪੋਜ਼ਿਟਿਵ ਨੈਗੇਟਿਵ ਇਸ਼ੂ ਦੇਣੇ ਆ।
ਡਾਈਟ ਜਿਹੜੀ ਹੈ, ਇਹ ਹੁਣ ਇੱਕ ਬੰਦੇ ਦੀ ਜ਼ਿੰਮੇਵਾਰੀ ਹਰਮਿੰਦਰ ਜੀ ਰਹਿ ਨਹੀਂ ਗਈ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਜੀ ਤੂੰ ਡਾਈਟ ਸਹੀ ਖਾ, ਤੇ ਆਪਾਂ ਜਦੋਂ ਆਪਣੇ ਘਰ ਗਏ ਤਾਂ ਆਪਾਂ ਜਾਂਦੇ ਨੂੰ ਸਮੋਸੇ ਰੱਖੇ ਹੋਣ ਘਰ ਚਾਹ ਦੇ ਨਾਲ।
No.
ਜਦੋਂ ਸਾਡਾ ਬੱਚਾ ਕਾਲਜ ਤੋਂ ਆਵੇ ਜਾਂ ਰੂਟੀਨ 'ਚ ਸਾਡੇ ਘਰ ਕੋਈ ਬੰਦਾ ਆਉਂਦਾ, ਅਸੀਂ ਕਹਿੰਦੇ ਨੇ ਚੱਲ ਕੋਈ ਨਹੀਂ, ਇੱਕ ਦਿਨ ਹੀ ਆ, ਖਾ ਲਾ, ਕੋਈ ਗੱਲ ਨਹੀਂ, ਤੂੰ ਬਾਹਰ ਨਾ ਖਾਈ, ਅੱਜ ਤੂੰ ਇੱਕ ਦਿਨ ਤੈਨੂੰ ਮੰਗਾ ਕੇ ਦਿੱਤਾ, ਖਾ ਲਾ। ਇਹ ਜਿਹੜੇ ਸਾਡੇ ਪਰਿਵਾਰਾਂ ਦੇ ਵਿੱਚ ਚੀਜ਼ਾਂ ਹੌਲੀ ਹੌਲੀ ਆ ਗਈਆਂ ਤੇ ਖੁਦ ਹੀ ਪਰੋਸ ਰਹੇ ਬੱਚਿਆਂ ਦੇ ਅੱਗੇ।
ਦੇਖੋ, ਇੱਕ ਇੱਕ ਦਿਨ ਕਰਕੇ ਇੱਕ ਮਹੀਨਾ ਤੇ ਇੱਕ ਸਾਲ ਹੋ ਜਾਂਦਾ, ਇੱਕ ਇੱਕ ਮਿੰਟ ਕਰਕੇ ਇੱਕ ਘੰਟਾ ਤੇ 24 ਘੰਟੇ ਬੀਤਦੇ ਆ। ਇਦਾਂ ਹੀ ਇੱਕ ਇੱਕ ਕੱਪ ਕਰਕੇ ਤੇ ਇੱਕ ਇੱਕ ਸਮੋਸਾ ਖਾ ਕੇ ਅਸੀਂ ਬੱਚਿਆਂ ਨੂੰ ਰੋਜ਼ ਪਹਿਲ ਦਿੰਦੇ ਆ ਵੀ ਅੱਜ ਇੱਕ ਖਾ ਲਾ, ਅੱਜ ਇੱਕ ਖਾ ਲਾ। ਸਭ ਤੋਂ ਪਹਿਲਾਂ ਸਾਨੂੰ ਮਾਪਿਓ ਨੂੰ ਇੱਕ ਮੈਸੇਜ ਹੈ ਕਿ ਮਾਪਿਓ ਨੂੰ ਇਸ ਚੀਜ਼ ਦੀ ਤਵੱਜੋ ਹੋਣੀ ਚਾਹੀਦੀ, ਜਿਹੜਾ ਉਹ ਆਪਣੇ ਬੱਚੇ ਨੂੰ ਤੁਸੀਂ ਫੂਡ ਦੇ ਰਹੇ ਆ, ਉਹ ਬਣਿਆ ਕਿੱਥੋਂ, ਉਹਦੀ ਬਣਤਰ ਕੀ ਆ, ਉਹਦੇ ਵਿੱਚ ਕੁਦਰਤ ਹੈ। ਸਮੋਸੇ 'ਚ ਕਿਹੜੀ ਕੁਦਰਤ ਆ ਜਾਂ ਪੀਜ਼ੇ ਬਰਗਰ 'ਚ ਕਿਹੜੀ ਕੁਦਰਤ ਆ? ਜਾਂ ਤੁਸੀਂ ਬੱਚੇ ਨੂੰ ਸਵੇਰ ਪ੍ਰੋਟੀਨ ਵਾਲੇ ਜਿਹੜੇ ਫੂਡ ਆ, ਉਹਨਾਂ ਦੀ ਬਾਰ-ਬਾਰ ਆਪਾਂ ਗੱਲ ਕਰਦੇ, ਉਹਨਾਂ ਦੀ ਅਹਿਮੀਅਤ ਦਿਓ। ਐਗ ਦੇ ਸਕਦੇ ਆ ਤੁਸੀਂ ਉਹਨਾਂ ਨੂੰ, ਪਨੀਰ ਦੇ ਸਕਦੇ ਆ ਉਹਨਾਂ ਨੂੰ, ਸੋਇਆਬੀਨ ਦੇ ਸਕਦੇ ਆ, ਤੇ ਨਾਲ ਉਹਦੇ ਤੁਸੀਂ ਉਸ ਤੋਂ ਬਾਅਦ ਵਿੱਚ ਕੋਈ ਵੀ ਕਾਰਬੋਹਾਈਡਰੇਟ ਸੋਰਸ ਦਾ ਚਪਾਤੀ ਸਿੰਪਲ ਦੇ ਸਕਦੇ ਆ, ਰਾਈਸ ਦੇ ਸਕਦੇ ਆ, ਤੇ ਜੇ ਨਹੀਂ ਕੁਝ ਕਰਨਾ, ਸੀਜ਼ਨਲ ਫਰੂਟਸ ਜਾਂ ਸੀਜ਼ਨਲ ਜਿਹੜੇ ਸਲਾਦ ਦੇ ਸੋਰਸਸ ਆ ਉਹ ਦੇ ਸਕਦੇ, ਤਾਂ ਕਿ ਉਹ ਹਮੇਸ਼ਾ ਕੁਦਰਤ ਨਾਲ ਜੁੜੇ ਰਹਿਣ, ਕਿਉਂਕਿ ਕੁਦਰਤ ਨੇ ਸਾਡੇ ਖਾਣ ਲਈ ਜਿਹੜੇ ਫੂਡ ਬਣਾਏ ਆ, ਫੂਡ ਜਿਹੜੇ ਆ ਕੁਦਰਤੀ ਫੂਡ ਆ, ਸਬਜ਼ੀਆਂ ਆ ਜਾਂ ਫਰੂਟਸ ਆ ਜਾਂ ਗ੍ਰੇਨਸ ਆ, ਇਹ ਸਾਡੇ ਖਾਣ ਲਈ ਬਣਾਏ ਆ। ਇਹਨਾਂ ਨੂੰ ਇੱਕ ਬੈਠਾ ਜਿਹੜਾ ਡਾਈਟੀਸ਼ੀਅਨ ਆ ਜਾਂ ਟ੍ਰੇਨਰ ਆ, ਉਹ ਕਹਿੰਦਾ ਤੁਸੀਂ ਫਰੂਟਸ ਨਹੀਂ ਖਾਣੇ, ਕਿਉਂ ਨਹੀਂ ਖਾਣੇ?
ਡਾਈਟੀਸ਼ੀਅਨ ਤੇ ਗੱਲ ਕਰਦੇ ਹਾਂ ਥੋੜੀ ਜੀ। ਡਾਈਟੀਸ਼ੀਅਨ ਦਾ ਨਾਰਮਲੀ ਕਿ ਥੋੜਾ ਜਿਹਾ ਕਿਸੇ ਦਾ weight put on ਹੋਣਾ ਸ਼ੁਰੂ ਹੁੰਦਾ ਜਾਂ ਕਿਸੇ ਨੂੰ ਕੋਈ ਦਿੱਕਤ ਹੋਣੀ ਸ਼ੁਰੂ ਹੁੰਦੀ ਜਾਂ ਕਿਸੇ ਨੇ weight ਵਧਾਉਣਾ ਆ, ਬਹੁਤ ਰੁਝਾਨ ਹੋ ਗਿਆ ਡਾਈਟੀਸ਼ੀਅਨਸ ਦਾ। ਇੱਕ ਡਾਈਟੀਸ਼ੀਅਨ ਦੀ ਸਰਚ ਮਾਰੀ, ਉਹਨੇ ਸਾਨੂੰ ਕੁਝ ਟਿਪਸ ਦਿੱਤੇ, ਅਸੀਂ ਉਹਨੂੰ ਲਾਗੂ ਕਰ ਲਏ। 10 ਦਿਨ ਸਾਡੀ ਤਸੱਲੀ ਹੋਈ, 11ਵੇਂ ਦਿਨ ਸਾਡੀ ਤਸੱਲੀ ਫਿਰ ਨਹੀਂ ਹੋਈ, 12ਵੇਂ ਦਿਨ ਅਸੀਂ ਨਵਾਂ ਡਾਈਟੀਸ਼ੀਅਨ ਸਰਚ ਕੀਤਾ, ਫਿਰ ਅਸੀਂ ਉਹਦਾ ਡਾਈਟ ਪਲਾਨ ਫੋਲੋ ਕਰਨ ਲੱਗ ਪਏ। ਸਾਡੇ ਕੋਲ ਹਜ਼ਾਰਾਂ ਆਪਸ਼ਨ ਆ ਗਈਆਂ ਡਾਈਟੀਸ਼ੀਅਨਸ ਦੀਆਂ, ਉਹਦੇ ਬਾਵਜੂਦ ਸਿਹਤ ਫਿਰ ਨਹੀਂ ਠੀਕ ਹੋ ਰਹੀ।
ਦੇਖੋ, ਅਸੀਂ ਇਹ ਗੱਲ ਕਰਦੇ ਕਿ ਬੱਚੇ ਨੂੰ ਅੱਜ ਮੈਂ ਸ਼ਹਿਰ ਦੇ ਵਿੱਚ 10 ਸਕੂਲ ਆ, ਅੱਜ ਇੱਕ ਸਕੂਲ 'ਚ ਪੜ੍ਹਾਇਆ, ਇੱਕ ਮਹੀਨਾ ਇੱਕ, ਇੱਕ ਮਹੀਨਾ ਇੱਕ ਜਾਂ ਇੱਕ ਸਾਲ ਇੱਕ, ਕੀ ਬੱਚਾ ਸਾਡਾ ਸਟੱਡੀ ਕਰ ਪਊ? ਕੀ ਅਸੀਂ ਜੇ ਵੱਡੀ ਏਜ 'ਚ ਆ, ਅੱਜ ਮੈਂ ਜੌਬ ਕਿਤੇ ਹੋਰ ਜਗ੍ਹਾ ਕਰ ਰਿਹਾ, ਕੱਲ੍ਹ ਨੂੰ ਮੈਂ ਕਿਸੇ ਹੋਰ, ਮਹੀਨੇ ਬਾਅਦ, ਹਰ ਮਹੀਨੇ ਬਾਅਦ ਮੈਂ ਜੌਬ ਚੇਂਜ ਕਰਦਾ ਪਿਆ। ਇੱਦਾਂ ਹੀ ਸਾਡਾ ਇਹ ਰੂਟੀਨ ਆ। ਜਦੋਂ ਅਸੀਂ ਅੱਜ ਡਾਈਟ ਪਲਾਨ ਕਿਸੇ ਦਾ ਫੋਲੋ ਕਰ ਰਹੇ, ਕੱਲ੍ਹ ਕਿਸੇ ਦਾ ਕਰ ਰਹੇ, ਬਾਡੀ ਬਣਾਉਣ ਦੇ ਹਰੇਕ ਦੇ ਤਰੀਕੇ ਅਲੱਗ-ਅਲੱਗ ਆ, ਪਰ ਮੰਜ਼ਿਲ ਇੱਕ ਆ। ਫੋਰ ਐਗਜ਼ਾਮਪਲ, ਜਲੰਧਰ ਸ਼ਹਿਰ ਦੇ ਵਿੱਚ ਆਉਣ ਲਈ ਰਸਤਾ ਪਟਿਆਲੇ ਤੋਂ ਵੀ ਆਉਂਦਾ, ਰਸਤਾ ਲੁਧਿਆਣੇ ਤੋਂ ਵੀ ਆਉਂਦਾ, ਰਸਤਾ ਅੰਮ੍ਰਿਤਸਰ ਤੋਂ ਵੀ ਆਉਂਦਾ, ਰਸਤਾ ਕਾਲਾ ਸੰਘਿਆ ਤੋਂ ਵੀ ਆਉਂਦਾ ਤੇ ਰਸਤਾ ਸਾਨੂੰ ਹੁਸ਼ਿਆਰਪੁਰ ਤੋਂ ਵੀ ਆਉਂਦਾ। ਮੰਜ਼ਿਲ ਇੱਕ ਆ, ਰਸਤੇ ਅਲੱਗ-ਅਲੱਗ ਆ। ਅਸੀਂ ਆਪਣਾ ਰਸਤਾ ਜਿਹੜਾ ਉਹ ਸਿਲੈਕਟ ਕਰਨਾ ਆ। ਅਸੀਂ ਇਹ ਦੇਖਣਾ ਮੈਨੂੰ ਜਿਹੜਾ ਟ੍ਰੇਨਰ, ਜਿਹੜਾ ਡਾਈਟੀਸ਼ੀਅਨ ਜੋ ਦੱਸ ਰਿਹਾ, ਉਹਨੂੰ ਮੈਂ ਵਿਸ਼ਵਾਸ ਤੇ ਲੈਣਾ। ਇਹ ਸਾਰੀ ਦੁਨੀਆ, ਸਾਰਾ ਰੂਟੀਨ, ਚਾਹੇ ਸਟੱਡੀ ਆ, ਚਾਹੇ ਕਾਰੋਬਾਰ ਆ, ਚਾਹੇ ਸਿਹਤ ਆ, ਵਿਸ਼ਵਾਸ ਸਿਰ ਤੇ ਚੱਲ ਰਹੀ ਆ। ਕੋਈ ਵੀ ਸ਼ਕਤੀ ਨਹੀਂ ਤੁਹਾਨੂੰ ਚਲਾ ਰਹੀ, ਜੇ ਸ਼ਕਤੀ ਆ ਸਿਰਫ ਵਿਸ਼ਵਾਸ ਦੀ। ਹੁਣ ਸਾਡਾ ਵਿਸ਼ਵਾਸ ਆ ਕਿ ਮੈਨੂੰ ਸਾਹਮਣੇ ਵਾਲੇ ਟ੍ਰੇਨਰ ਨੇ ਕਿਹਾ ਤੂੰ ਸਵੇਰ ਉੱਠ ਕੇ ਪਾਣੀ ਪੀਣਾ ਹੈ ਤਾਂ ਤੁਹਾਡੀਆਂ ਅੱਧਿਓਂ ਜ਼ਿਆਦੀਆਂ ਡਿਜ਼ੀਜ਼ ਠੀਕ ਹੋ ਜਾਣਗੀਆਂ, ਬਿਮਾਰੀਆਂ ਠੀਕ ਹੋ ਜਾਣਗੀਆਂ। ਤੇ ਹੁੰਦਾ ਆ ਸਾਡੇ ਨਾਲ। ਪਾਣੀ ਦੇ ਵਿੱਚ ਜਦੋਂ ਤੁਸੀਂ ਉਹਨੂੰ ਪੀਣਾ, ਉਹਦੇ ਵਿੱਚ ਕੁਝ ਨਹੀਂ ਪਾਇਆ, ਪਰ ਤੁਹਾਡੀ ਪੋਜ਼ਿਟਿਵਿਟੀ ਜੁੜੀ ਹੋਈ ਆ, ਪੋਜ਼ਿਟਿਵ ਔਰਾ ਜਿਹੜਾ ਤੁਹਾਡਾ ਫੋਕਸ ਆ। ਹੁਣ ਉਹਨੂੰ ਬੱਚੇ ਨੂੰ ਇੱਕ ਡਾਕਟਰ ਆ ਮੰਨ ਲਓ, ਡਾਕਟਰ ਕਹਿੰਦਾ ਕਿ ਤੁਸੀਂ ਆਹ ਮੈਡੀਸਨ ਖਾਓਗੇ, ਤੁਸੀਂ ਠੀਕ ਹੋ ਜਾਓਗੇ। ਉਸ ਤੋਂ ਵੀ ਪਹਿਲਾਂ ਅਸੀਂ ਹਸਪੀਟਲ ਜਾਂਦੇ ਜਾਂ ਕਲੀਨਿਕ ਜਾਂਦੇ ਤੇ ਅਸੀਂ ਦੇਖਦੇ ਹਾਂ ਕਿ ਅਸੀਂ ਹਲੇ ਕਲੀਨਿਕ 'ਚ ਐਂਟਰ ਹੀ ਹੋਏ ਤੇ ਸਾਡੀ ਅੱਧਿਓਂ ਜ਼ਿਆਦਾ ਪੇਨ, ਅੱਧਿਓਂ ਜ਼ਿਆਦਾ ਬੁਖਾਰ ਘਟ ਗਿਆ।
ਹਾਂ, ਬੋਡੀ ਪੋਜ਼ਿਟਿਵ ਹੋਣ ਲੱਗ ਪੈਂਦੀ ਸਾਡੀ ਜੀ।
ਉੱਥੇ ਕੀ ਆ? ਮੈਡੀਸਨ ਤੇ ਖਾਧੀ ਨਹੀਂ। ਜੇ ਅਸੀਂ ਇਸੇ ਐਗਜ਼ਾਮਪਲ ਨੂੰ ਆਪਣੀ ਲਾਈਫ 'ਚ ਮੰਨ ਕੇ ਚੱਲੀਏ, ਇਹ ਐਗਜ਼ਾਮਪਲ ਅਸੀਂ ਮੰਨ ਲਓ ਮੈਨੂੰ ਕਿਸੇ ਟ੍ਰੇਨਰ ਨੇ ਕਿਹਾ ਕਿ ਤੂੰ weight lose ਕਰਨਾ ਹੈ, ਤੁਸੀਂ ਸਵੇਰੇ ਆਹ ਮੀਲ ਖਾਣਾ, ਦੁਪਹਿਰੇ ਆਹ ਮੀਲ ਖਾਣਾ, ਰਾਤ ਮੈਂ ਉਹਨੂੰ ਅੱਖਾਂ ਬੰਦ ਕਰਕੇ ਖਾ ਰਿਹਾ ਤੇ ਮੇਰੀ ਬਾਡੀ ਰਿਸਪੌਂਸ ਕਰ ਰਹੀ ਆ। ਫਿਰ ਅਸੀਂ ਕੀ ਕਰਦੇ ਹਾਂ? ਅਸੀਂ ਆਪ ਅਵੇਸਲੇ ਹੋ ਜਾਂਦੇ, ਸਾਡਾ ਆਪਣਾ ਹੀ ਮਨ ਲਾਲਚ ਵਸ ਹੋ ਕੇ ਕਿ ਯਾਰ ਨਹੀਂ, ਉਧਰ ਰਿਜ਼ਲਟ ਵਧੀਆ ਲੱਗ ਰਿਹਾ, ਉਧਰ ਰਿਜ਼ਲਟ ਵਧੀਆ, ਕਿਉਂਕਿ ਦੂਜੇ ਦੀ ਥਾਲੀ 'ਚ ਲੱਡੂ ਪਿਆ ਵਧੀਆ ਲੱਗਦਾ ਵੀ ਇਹ ਲੱਡੂ ਸਵਾਦ ਆ, ਆਹ ਲੱਡੂ 'ਚ ਮਿੱਠਾ ਘੱਟ ਆ।
ਭਟਕਦਾ ਸਾਡਾ।
ਇਸੇ ਕਰਕੇ ਅਸੀਂ ਉਸ ਚੀਜ਼ ਨੂੰ ਫੋਕਸ ਕਰਦੇ। ਅਸੀਂ ਆਪ ਨਹੀਂ, ਜਦੋਂ ਸਾਡੇ ਅੰਦਰ ਵਿਸ਼ਵਾਸ ਨਹੀਂ, ਚਾਹੇ ਉਹ ਡਾਈਟ ਆ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਹੈ, ਜਦੋਂ ਤੁਹਾਡੇ ਅੰਦਰ ਵਿਸ਼ਵਾਸ ਨਹੀਂ ਹੈਗਾ, ਤੁਸੀਂ ਉਹ 'ਚ ਕਦੀ ਵੀ ਗਰੋਥ ਨਹੀਂ ਕਰ ਸਕਦੇ।
ਇੱਕ ਚੀਜ਼ ਹੋਰ ਦੇਖੀ ਗਈ ਹੈ ਕਿ ਆਪਾਂ ਨਾਰਮਲ ਸਾਡੇ ਸ਼ਹਿਰ ਦੇ ਵਿੱਚ ਜਾਂ ਕਿਤੇ ਵੀ ਕੋਈ ਫਿਲਮ ਲੱਗਦੀ ਹੈ ਤੇ ਅਸੀਂ ਫਟਾਫਟ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚ ਜਾਂਦੇ ਹਾਂ, ਆਊਟਿੰਗ ਚਾਹੀਦੀ ਆ। ਸ਼ਨੀਵਾਰ ਐਤਵਾਰ ਅਸੀਂ ਕਹਿੰਦੇ ਬੱਚੇ ਸਾਡੇ ਥੱਕ ਜਾਂਦੇ ਆ ਜਾਂ ਅਸੀਂ ਖੁਦ ਵੀ ਆਪਣੀ ਇੱਕ ਆਊਟਿੰਗ ਚਾਹੁੰਦੇ ਆ, ਪਰ ਸਿਹਤ ਜਿਹੜੀ ਹੈ, ਕਿਉਂਕਿ ਸਰੀਰ ਠੀਕ ਹੋਊਗਾ ਤਾਂ ਉੱਥੋਂ ਤੱਕ ਪਹੁੰਚਾਂਗੇ।
ਕੋਈ ਸਿਹਤ ਸੰਬੰਧੀ ਸੈਮੀਨਾਰ ਹੋਵੇ, ਉਹ ਨਹੀਂ ਲੱਗਦਾ।
ਉੱਥੇ ਨਹੀਂ ਲੈ ਕੇ ਜਾਣਾ ਅਸੀਂ। ਔਰ ਐਕਸਰਸਾਈਜ਼ ਦੇ ਲਈ ਅਸੀਂ ਕਦੇ ਵੀ ਆਪਣੇ ਬੱਚਿਆਂ ਨੂੰ ਰੋਜ਼ ਘਰ 'ਚ ਗੱਲ ਨਹੀਂ ਕਰਦੇ, ਮੋਟੀਵੇਟ ਨਹੀਂ ਕਰਦੇ ਕਿ ਤੈਨੂੰ ਦਿਨ ਦੇ ਵਿੱਚ 15-20 ਮਿੰਟ, ਅੱਧਾ ਘੰਟਾ ਜਾਂ ਘੰਟਾ ਆਪਣੀ ਸਿਹਤ ਨੂੰ ਦੇਣਾ ਚਾਹੀਦਾ ਹੈ। ਬਹੁਤ ਕਿੰਨੇ ਕੁ ਘਰ ਨੇ ਜਿਹੜੇ ਆ ਸਾਡੀ ਆਬਜ਼ਰਵੇਸ਼ਨ ਦੇ ਵਿੱਚ ਆ, ਜਿਹੜੇ ਐਕਸਰਸਾਈਜ਼ ਕਰਨ ਬਾਰੇ, ਹੈਲਦੀ ਰਹਿਣ ਬਾਰੇ ਗੱਲ ਕਰਦੇ ਆ?
ਦੇਖੋ, ਜਦੋਂ ਕੋਈ ਵੀ ਚੰਗਾ ਕੰਮ ਆਉਂਦਾ ਹੈ, ਮਨ ਤੇ ਸਰੀਰ ਕਰਨਾ ਚਾਹੁੰਦੇ ਆ ਪਰ ਸਾਥ ਨਹੀਂ ਦਿੰਦੇ। ਮਨ ਚੰਚਲ ਆ, ਮਨ ਸ਼ਰਾਰਤੀ ਆ। ਇੱਥੇ ਮਾਪਿਆਂ ਨੂੰ ਪਹਿਲ ਕਰਨੀ ਪੈਣੀ ਆ। ਜੇ ਬੱਚੇ ਅਡਲਟ ਆ, ਵੱਡੀ ਉਮਰ 'ਚ ਆ, ਉਹਨਾਂ ਨੂੰ ਖੁਦ ਨੂੰ ਸੋਚਣਾ ਪੈਣਾ। ਹਰ ਕੰਮ ਜਾਂ ਤਾਂ ਲਾਲਚ ਨਾਲ ਹੋਊਗਾ ਜਾਂ ਉਹਦੇ ਵਿੱਚ ਕੋਈ ਸਾਡਾ ਡਰ ਛੁਪਿਆ ਹੋਊਗਾ।
ਲਾਲਚ ਦੀ ਇੱਕ ਗੱਲ ਹੋਰ ਵੀ ਚੀਜ਼ ਹੈ, ਕਿਉਂਕਿ ਸਪੋਰਟਸ ਆ ਜਾਂ ਕਿਉਂਕਿ ਜਦੋਂ ਬੱਚਾ ਉਹਨੂੰ ਜ਼ਬਰਦਸਤੀ ਅਸੀਂ ਕਾਲਜ ਭੇਜਦੇ ਹਾਂ ਜਾਂ ਯੂਨੀਵਰਸਿਟੀ ਭੇਜਦੇ ਹਾਂ, ਸਾਡਾ ਲਾਲਚ ਇਹ ਹੁੰਦਾ ਕਿ ਉੱਥੇ ਡਿਗਰੀ ਕਰੂਗਾ ਤੇ ਇਹਨੂੰ ਨੌਕਰੀ ਵਧੀਆ ਮਿਲੂਗੀ। ਤੇ ਐਕਸਰਸਾਈਜ਼ ਬਾਰੇ ਇਹ ਇੱਕ ਪਰਸੈਪਸ਼ਨ, ਇੱਕ ਧਾਰਨਾ ਬਣੀ ਹੋਈ ਆ ਕਿ ਇਹਨੇ ਕਿਹੜਾ ਕੋਈ ਸਪੋਰਟਸ ਕਰਨੀ ਹੈ, ਇਹਨੇ ਕਿਹੜਾ ਮੈਡਲ ਜਿੱਤਣਾ ਹੈ।
ਦੇਖੋ, ਉੱਥੇ ਇਹ ਚੀਜ਼ ਸਾਨੂੰ ਸਮਝਣੀ ਪੈਣੀ ਹੈ ਕਿ ਬੱਚਾ ਜਦੋਂ ਸਕੂਲ ਐਕਸਰਸਾਈਜ਼ ਕਰੂਗਾ ਤਾਂ ਹੀ ਉਹ ਪੜ੍ਹਾਈ ਕਰੂਗਾ। ਕੀ ਤੁਹਾਡਾ ਬਿਮਾਰ ਬੱਚਾ ਸਟੱਡੀ ਕਰ ਪਾਊਗਾ? ਕੀ ਤੁਹਾਡਾ ਬਿਮਾਰ ਬੱਚਾ 100 ਚੋਂ 100 ਮਾਰਕਸ ਲਿਆ ਪਾਊਗਾ? ਕੀ ਉਹ ਯੂਨੀਵਰਸਿਟੀ ਟੌਪ ਕਰ ਪਾਊਗਾ? ਨਹੀਂ।
ਬੱਚਾ ਤੁਹਾਡਾ ਜਦੋਂ ਬਿਮਾਰ ਆ, ਉਹ ਕਦੋਂ ਕੰਮ, ਇਹ ਸਾਨੂੰ ਮਾਪਿਆਂ ਨੂੰ ਤੇ ਖੁਦ ਬੱਚੇ ਨੂੰ ਸਮਝਣਾ ਪੈਣਾ ਆ ਕਿ ਜਿਹੜੀ ਉਹ ਕਹਿੰਦੇ ਜਾਨ ਆ ਤੇ ਜਹਾਨ ਆ, ਹਨਾ? ਇਹ ਜਾਨ ਜਹਾਨ ਵਾਲੀ ਕਹਾਵਤ 100 ਨਹੀਂ 200% ਸੱਚੀ ਆ। ਹੁਣ ਜੇ ਮੰਨ ਲਓ ਅਸੀਂ ਬੈਠੇ ਗੱਲ ਕਰ ਰਹੇ ਹਾਂ ਤੇ ਜੇ ਅਸੀਂ ਫਿੱਟ ਹੀ ਨਹੀਂ ਹੈਗੇ, ਜੇ ਸਾਨੂੰ ਕੋਈ ਕੈਮਰਾਮੈਨ ਦੇਖ ਰਿਹਾ ਹੈ, ਚਲਾ ਰਿਹਾ ਆ, ਉਹ ਫਿੱਟ ਹੀ ਨਹੀਂ ਹੈਗਾ, ਈਵਨ ਸਾਨੂੰ ਜੇ ਸੁਣਨ ਵਾਲੇ ਖੁਦ ਹੀ ਬਿਮਾਰ ਆ, ਜੇ ਸਹੀ ਹੋਵੋਗੇ, ਫਿੱਟ ਹੋਵੋਗੇ, ਮੈਂਟਲੀ ਤੁਸੀਂ ਫ੍ਰੀ ਹੋਵੋਗੇ, ਤਾਂ ਹੀ ਸਾਨੂੰ ਸੁਣੋਗੇ, ਤਾਂ ਹੀ ਅਸੀਂ ਇੱਥੇ ਬੈਠਾਂਗੇ। ਜੇ ਤੁਹਾਡੀ ਸਿਹਤ ਹੀ ਨਹੀਂ ਸਹੀ ਹੈਗੀ, ਹੁਣ ਇੱਕ ਬਾਪ ਆ, ਬਾਪ ਕਦੋਂ ਬੱਚਿਆਂ ਲਈ ਕਮਾ ਪਾਊਗਾ? ਮਦਰ ਆ, ਮਦਰ ਬੱਚਿਆਂ ਨੂੰ ਕਦੋਂ ਰੋਟੀ ਸਹੀ ਦਊਗੀ? ਜਦੋਂ ਆਪ ਠੀਕ। ਇਹੀ ਬੱਚਾ ਆ। ਸਾਨੂੰ ਹਰ ਚੀਜ਼ ਆਪਣੇ ਆਪ ਤੋਂ ਸ਼ੁਰੂ ਕਰਨੀ ਪੈਣੀ ਹੈ। ਹਰ ਚੀਜ਼ ਸਾਨੂੰ ਮਾਪਿਆਂ ਨੂੰ ਵੀ ਪਹਿਲ ਦੇਣੀ ਪੈਣੀ, ਜੇ ਬੱਚੇ ਛੋਟੇ ਆ, ਤੇ ਜੇ ਬੱਚੇ ਵੱਡੇ, ਬੱਚਿਆਂ ਨੂੰ ਖੁਦ ਵੀ ਇੰਨੀ ਕੁ ਸੈਂਸ ਚਾਹੀਦੀ, ਸਮਝ ਚਾਹੀਦੀ ਕਿ ਜੇ ਸਾਡਾ ਸਰੀਰ ਹੀ ਨਹੀਂ ਰਿਹਾ, ਹੁਣ ਮੈਂ ਅੱਜ ਕਾਲਜ ਜਾਣਾ, ਜੇ ਮੈਂ ਠੀਕ ਹੀ ਨਹੀਂ, ਮੈਨੂੰ ਬੁਖਾਰ ਹੋਇਆ, ਮੇਰਾ ਪੇਟ ਖਰਾਬ, ਕੀ ਮੈਂ ਕਾਲਜ ਆਊਂਗਾ? ਮੈਨੂੰ ਲੂਜ਼ ਮੋਸ਼ਨ ਲੱਗਿਆ, ਮੈਨੂੰ ਵੋਮਟਿੰਗ ਆ ਰਹੀ ਹੈ, ਕੀ ਮੈਂ ਠੀਕ ਹੂੰ? ਕੀ ਮੈਂ ਸੁਸਤ ਹਾਂ, ਮੈਂ ਸਕੂਲ ਕਾਲਜ ਨਹੀਂ? ਸਾਨੂੰ ਹਮੇਸ਼ਾ ਆਪਣੇ ਮਨ 'ਚ ਇੱਕ ਡਰ ਬਣਾ ਕੇ ਰੱਖਣਾ ਪੈਣਾ ਵੀ ਮੇਰੀ ਜੇ ਸਿਹਤ ਫਿੱਟ ਆ ਤਾਂ ਹੀ ਜੇ ਮੈਂ ਕਾਲਜ ਜਾ ਸਕਦਾ, ਤਾਂ ਹੀ ਮੈਂ ਮਾਰਕਸ ਲਿਆ ਸਕਦਾ, ਤਾਂ ਹੀ ਮੈਂ ਅੱਗੇ ਜਾ ਕੇ ਆਪਣੀ ਕੋਈ ਲਾਈਫ ਦੇ ਵਿੱਚ ਵਧੀਆ ਅਚੀਵਮੈਂਟ ਕਰ ਸਕਦਾ।
ਜੀ, ਸੋ ਹੈਲਥ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਵਿਸ਼ੇ ਹੋਰ ਵੀ ਨੇ, ਗੱਲਾਂ ਬਾਤਾਂ ਹੋਰ ਵੀ ਨੇ, ਜਿਹਦੇ ਬਾਰੇ ਹਰ ਵਾਰ ਇੱਕ ਪੋਡਕਾਸਟ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਸੋ ਸਿਹਤ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਸਾਡੀ ਜ਼ਿੰਦਗੀ ਦਾ ਇੱਕ ਧੁਰਾ ਹੈ ਤੇ ਧਰਤੀ ਤੋਂ ਸਭ ਤੋਂ ਅਗਰ ਕੋਈ ਕੀਮਤੀ ਚੀਜ਼ ਮੰਨੀ ਗਈ ਹੈ, ਉਹ ਸਾਡੀ ਤੰਦਰੁਸਤੀ ਹੈ। ਸੋ ਤੁਹਾਡੀ ਤੰਦਰੁਸਤੀ ਦੇ ਲਈ ਸਮੇਂ-ਸਮੇਂ ਸਿਰ ਇਸ ਹੈਲਥ ਪੋਡਕਾਸਟ ਦੇ ਜ਼ਰੀਏ ਅਸੀਂ ਹਾਜ਼ਰ ਹੋਵਾਂਗੇ। ਸੋ ਅੱਜ ਦੇ ਅਸੀਂ ਹੈਲਥ ਪੋਡਕਾਸਟ ਨੂੰ ਇੱਥੇ ਹਰਮਿੰਦਰ ਜੀ ਵਾਈਂਡ ਅਪ ਕਰਦੇ ਹਾਂ।
ਜੀ।
ਕੋਈ ਸਲਾਹ ਜਿਹੜੀ ਤੁਸੀਂ ਸਾਡੇ ਯੂਥ ਨੂੰ ਦੇਣਾ ਚਾਹੋ?
ਸਲਾਹ ਮੇਰੀ ਯੂਥ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਸਿਰਫ ਇੱਕੋ ਹੀ ਰਹੂਗੀ ਕਿ ਸਿਹਤ ਸੰਬੰਧੀ ਜਿੰਨੀ ਜਾਣਕਾਰੀ ਤੁਸੀਂ ਆਪਣੇ ਬੱਚਿਆਂ ਨਾਲ ਤੇ ਬੱਚੇ ਆਪਣੇ ਮਾਪਿਆਂ ਨਾਲ ਡਿਸਕਸ਼ਨ ਕਰ ਸਕਦੇ ਆ, ਟੀਨ ਏਜ ਵਾਲੇ ਬੱਚੇ, ਛੋਟੇ ਬੱਚੇ ਵੀ, ਉਹ ਕਰਨ ਤੇ ਮਾਪਿਓ ਉਹਨਾਂ ਨੂੰ ਇੱਕ ਫਰੈਂਡ ਦੀ ਤਰ੍ਹਾਂ, ਦੋਸਤ ਦੀ ਤਰ੍ਹਾਂ ਟਰੀਟ ਕਰਨ ਤੇ ਬੱਚੇ ਵੀ ਆਪਣੇ ਮਾਪਿਓ ਨਾਲ ਦੋਸਤ ਦੀ ਤਰ੍ਹਾਂ ਰਹਿਣ, ਕਿਉਂਕਿ ਜਿਹੜਾ ਸਾਨੂੰ ਪੈਦਾ ਕਰ ਰਿਹਾ ਹੈ ਉਹ ਸਾਡਾ ਕਦੀ ਵੀ ਮਾੜਾ ਨਹੀਂ ਸੋਚੂਗਾ। ਪਰ ਕਈ ਵਾਰੀ ਸਮੇਂ ਦੀ ਅਭਾਵ, ਸਮੇਂ ਦੀ ਕਮੀ ਦੇ ਕਾਰਨ ਸਾਡੀਆਂ ਆਪਸ ਜਿਹੜੀਆਂ ਗੱਲਾਂ ਆ ਉਹ ਮੈਚ ਨਹੀਂ ਕਰਦੀਆਂ। ਸੋ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਇੱਕੋ ਹੀ ਤਵੱਜੋ ਕਿ ਆਪਣੇ ਬੱਚਿਆਂ ਨੂੰ ਪਹਿਲ ਦਿਓ, ਜੋ ਉਹ ਕਰਨਾ ਚਾਹੁੰਦੇ ਉਹੀ ਕਰਵਾਓ, ਤਾਂ ਉਹਨਾਂ ਦੀ ਜਿਹੜੀ ਏਜ ਦੇ ਹਿਸਾਬ ਨਾਲ ਚੇਂਜ ਆ ਰਿਹਾ ਆ, ਉਹਦੇ ਤੇ ਤਵੱਜੋ ਦਿਓ, ਉਹਨਾਂ ਦੀ ਨੈਗੇਟਿਵ ਪੋਜ਼ਿਟਿਵ ਦੋਨੇ ਗੱਲਾਂ ਨੂੰ, ਕਿਉਂਕਿ ਮਾਪਿਓ ਉੱਥੋਂ ਨਿਕਲੇ ਹੋਏ, ਬੱਚਾ ਨਿਕਲ ਰਿਹਾ। ਸੋ ਦੋਨਾਂ ਨੂੰ ਇੱਕ ਤਰੀਕੇ ਦਾ ਬੈਲੈਂਸ ਰੱਖ ਕੇ ਇਹਨਾਂ ਚੀਜ਼ਾਂ ਨੂੰ ਇੱਕ ਤਰ੍ਹਾਂ ਦੀ ਡਿਸਕਸ਼ਨ ਤੌਰ ਤੇ ਲੈਣਾ ਚਾਹੀਦਾ।
ਜੀ, ਸੋ ਅੱਜ ਦੇ ਹੈਲਥ ਪੋਡਕਾਸਟ ਦੇ ਵਿੱਚ ਸ਼ਾਮਲ ਹੋਣ ਦੇ ਲਈ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਤੋਂ ਅਗਲੀ ਹੈਲਥ ਟਾਕ ਦੇ ਵਿੱਚ ਜਲਦੀ ਆਪਾਂ ਮਿਲਾਂਗੇ। ਬਹੁਤ ਬਹੁਤ ਧੰਨਵਾਦ।
Thank you ਜੀ।